ਹਰਾਮ ਦਿਆ ਬੇ ਸੁੱਖ ਬੋਲ ਕੁੱਤੇ ਦੇ ਹੱਡਾ ਹਰਾਮ ਜਿਆਦਾ ਮਾਸੜਾ ਆ। ਮਾਸੜ ਜੀ ਦੇਖ ਲੈ ਕਿਹੜਾ ਕੰਮ ਕਰਦਾ ਆ।
ਅੱਛਾ ਤੂੰ ਜਿਹੜਾ ਕਰਦੀ ਆ, ਪ੍ਰਾਹੁਣਾ ਰੁੱਸ ਗਿਆ ਮੈਂ ਯਾਰ।
ਆਹੋ, ਉਹ ਕੀ ਕਹਿੰਦੇ ਹੁੰਦੇ ਏਦਾਂ ਕਰਦੀਆਂ ਆ, ਮੈਨੂੰ ਨਹੀਂ ਜਾਣ ਪਰ ਰੋਚ ਆਹੋ ਪ੍ਰਮੋਚ।
ਤੇ ਗੱਲ ਕੀ ਹੋਈ? Purpose ਪਰੋਚ ਕੀਤਾ।
ਓ ਯਾਰ ਉਹ ਸਿਆਣਾ ਬੰਦਾ ਬੈਠਾ ਯਾਰ, ਉਹਦੀ ਮਾੜੀ ਮੋਟੀ ਸੰਗ ਕਰ ਲੋ।
ਓ ਅੱਪ ਜਾ।
ਮੈਂ ਹਰਾ ਬੀਜਾ ਕਿ ਪ੍ਰਪੋਜ਼ ਕਰਾਂ? ਮੈਂ ਆ ਨਹੀਂ, ਮੈਂ ਇਹ ਨਹੀਂ ਮੇਰੇ ਲਾਉਣੀ ਆ ਰੱਬ, ਤੂੰ ਗੁੱਡੀ ਅੱਖਾਂ ਦੇ ਪੱਟੀ ਜਾ।
ਆ ਜਾ। ਉਹ ਸੁਣ ਮੇਰੀ ਗੱਲ, ਆ ਚੱਕ ਉਧਰ।
ਉਹ ਫੜ ਲਾ।
ਆ ਉਹ ਕੀ ਕਹਿ
ਓ
ਉਹ ਆ ਜਾ ਹੁਣ।
ਕੀ ਕਹਿੰਦੀ? ਆ ਜਾਓ।
ਨਹੀਂ, ਹੁਣ ਆਉਣਾ ਨਹੀਂ।
ਆਉਣਾ ਨੀ। ਚੱਲ ਆਪਾਂ ਚੱਲੀਏ।
ਨਹੀਂ ਫੇ ਨਾ ਹੋਵੇ ਫੇਰ।
ਘਰੇ ਹੀ ਜਾ।
ਦੇ ਹੁਣ ਯਾਰ ਇਹਦੇ ਵਿੱਚ ਮੇਰਾ ਕੀ ਮਾਸੀ ਕਸੂਰ ਆ ਯਾਰ?
ਕੀ ਹੋਇਆ ਮਾਸੀ?
ਪਰੋਚਨ ਪਰੋਚਨ।
ਕੀ
ਯਾ ਮਾਸੀ ਹੁਣ ਮੈਂ ਯਾਰ ਪਾਪਾ ਏਦਾਂ ਚੰਗਾ ਲੱਗ।
ਯਾਰ, ਉਹ ਬਾਹਰਲੀਆਂ ਕੁੜੀਆਂ ਏਦਾਂ ਹੀ ਆ।
ਬਾਹਰ ਨਹੀਂ ਬੇ, ਮੇਰੀ ਗੱਲ, ਬਾਹਰ ਨਹੀਂ ਤਾਂ ਏਦਾਂ ਕਰਾਉਣੀ, ਤੂੰ ਘਰ ਬਾਹਰ ਨਹੀਂ ਨਾ।
ਇਹ ਉਹਨੂੰ ਪ੍ਰਪੋਜ਼ ਨਹੀਂ ਮਾਸੀ ਕਰਦਾ।
ਤੂੰ ਫੇਰ ਇੰਡੀਆ ਵਾਲੀ ਨੇ ਸਿੱਧੀ ਸਾਦੀ ਨਾ ਕੋਈ ਕਰਾ ਲੈਂਦਾ।
ਕੋਈ ਇੱਥੋਂ ਯੂਪੀ ਚੋਂ ਲੈ ਆਉਂਦਾ।
ਫੇ ਕਰਾ ਲਾ, ਤੂੰ ਨਾ ਕਰਾ। ਆਹੋ ਹਾਂ,
ਹੁਣ ਉਹ ਰਸ ਕੇ ਬੜੇ ਤੋਰੋ ਤੋਰੋ, ਉਹਨੂੰ ਮਨਾਵੋ ਜਾ ਕੇ।
ਚੱਲੋ ਮਨਾਵੋ ਚੱਲ ਕੇ।
ਓਏ ਆਹੀ ਡਰਾਮਾ ਯਾਰ, ਪ੍ਰਪੋਜ਼ ਮੈਂ ਆਪਣੀ ਤੀਵੀਂ ਨੂੰ ਕਰਦਾ, ਰੋਸ ਤੁਹਾਡਾ ਜਵਾਈ ਵੀ ਗਿਆ।
ਕਦੇ ਕੋਈ ਰੁੱਸਣਾ, ਕਦੇ ਕੋਈ ਰੁੱਸਣਾ।
ਉਹ ਭੈਣ ਭਰਾ ਆ, ਭੈਣਾਂ ਤਾਂ ਜਵਾਈ ਆ, ਰੁੱਸਣਾ ਹੀ ਆ ਅਗਲਿਆਂ ਨਾਲ। ਆਹੋ, ਉਹ ਕੀ ਕਹਿੰਦੇ ਹੁੰਦੇ ਏਦਾਂ ਕਰਦੀਆਂ ਆ, ਮੈਨੂੰ ਨਹੀਂ ਜਾਣ ਪਰ ਰੋਚ ਆਹੋ ਪ੍ਰਮੋਚ।
ਤੇ ਗੱਲ ਕੀ ਹੋਈ? Purpose ਪਰੋਚ ਕੀਤਾ।
ਓ ਯਾਰ ਉਹ ਸਿਆਣਾ ਬੰਦਾ ਬੈਠਾ ਯਾਰ, ਉਹਦੀ ਮਾੜੀ ਮੋਟੀ ਸੰਗ ਕਰ ਲੋ ਹਨਾ, ਚੰਗਾ ਲੱਗਦਾ।
ਉਹਨੂੰ
ਜਰੀ ਕਿਤੇ ਮੇਰੀ ਬੀਬੀ ਆ ਜਾਣੀ ਆ, ਕਦੀ ਇਹ ਨਹੀਂ ਕੀਤਾ ਹੋਣਾ। ਚਾਰ ਪੰਜ ਮੈਨੂੰ ਲੱਗਦਾ
ਪਾਪੇ ਨੇ
ਕਾਹਨੂੰ ਰੱਖ ਆ ਕੇ ਬਣਾਉਂਦੇ ਆ, ਚੱਲ ਚੱਲੀਏ ਤੁਰੋ।
ਚਾਰ ਕੁੜੀਆਂ ਤੇ ਤਿੰਨ ਨਿਆਣੇ ਆ।
ਪਾਪੇ ਨੇ ਸਾਰੀ ਰਾਤ ਸੋਚ ਰਿਹਾ ਇਹ
ਮੈਂ
ਇੱਦਾਂ ਹੀ ਕਰੋ, ਏਦਾਂ ਹੀ।
ਪਰੋਚ ਕੀ ਹੁੰਦਾ।
ਇੱਦਾਂ ਚੱਲ, ਇੱਦਾਂ ਮੈਂ ਤਾਂ ਇੱਦਾਂ ਮੈਨੂੰ ਤਾਂ ਦੇ ਦੇ।
ਤੂੰ ਕਿੱਥੇ ਚੱਲੀ ਹੁਣ? ਮੇਰੀ
ਓਹ
ਉਹਨੂੰ ਮਨਾ ਲਿਆ, ਉਹਨੂੰ ਪ੍ਰਾਹੁਣੇ ਨੂੰ, ਪ੍ਰਾਹੁਣੇ ਨੂੰ ਮਨਾ ਲਿਆ।
ਗੱਲ ਗਾਲ ਮੇਰੇ
ਹਰਾਮ ਦਿਆ, ਮੈਨੂੰ ਮਨਾ ਲੈਣ ਦੇ ਹੁਣ।
ਮਿਹਨਤ ਦੀ ਗੱਲ ਹੀ ਗੋਪੀ ਛੱਡੋ ਪਰੇ।
ਮੈਂ ਜਵਾਈ ਆ, ਮੈਂ ਉੱਤੇ ਬਿਨਾ ਕੀ ਕਰੂੰਗੀ? ਮੇਰਾ ਉੱਤੇ ਬਿਨਾ ਹੈਗਾ ਕੌਣ ਆ?
ਯਾਰ
ਮੈਨੂੰ ਮਨਾ ਲੈ
ਓਏ ਉਹਨੇ ਵੀ ਰੁੱਸ ਜਾਣਾ, ਤੇਰੀ ਤੀਵੀਂ ਨੇ ਵੀ, ਜੇ ਉਹ ਨਾ ਆਇਆ।
ਬੇ ਤੇਰੀ ਆ ਤੇਰੀ ਮੈਂ ਚੱਲ ਚੱਲੀਏ, ਤੁਰੋ। ਮੈਂ ਮੈਨੂੰ ਦੁਪੱਟਾ ਦੇ,
ਏਦਾਂ ਹੀ ਚੱਲ।
ਕੀ ਕਰਨਾ ਪ੍ਰਾਹੁਣੇ ਨਾਲ, ਕੀ ਗੱਲ ਕਰਨੀ ਦੱਸੋ ਤੁਸੀਂ।
ਮੈਨੂੰ ਦੁਪੱਟਾ ਮਨਾ ਲਿਆ ਈ
ਉਹਨੂੰ ਕਹਿ ਵੀ ਉਹ ਕੀ ਕਹਿੰਦੀ,
ਹੈ।
ਕੀ ਨਹੀਂ ਕਰਦਾ ਇਹ ਭਾਬੀ ਨੂੰ?
ਕੀ ਉਹ ਉਹ ਕੀ ਗੁਰਜੀਤ ਕਹਿੰਦਾ ਆ, ਪ੍ਰਮੋਸ਼ਨ ਕੀ
ਪ੍ਰਮੋ ਪ੍ਰਮੋਸ਼ਨ ਉਹ
ਪ੍ਰਮੋਸ਼ਨ ਜੋ ਵੀ ਆ।
ਪ੍ਰਪੋਜ਼ ਪ੍ਰਪੋਜ਼ ਕਰ ਤੂੰ ਭਾਬੀ ਨੂੰ।
ਕਰ ਪ੍ਰਮੋਚ ਕਰ।
ਓਏ ਮਾਸੀ ਮੈਨੂੰ ਨਹੀਂ ਕਰਨਾ ਆਉਂਦਾ।
ਉਹ ਤੁਹਾਡਾ ਆ ਗਿਆ ਖੜੇ, ਉਹਦੇ ਕੰਮ ਕਰਨਾ ਕੰਮ।
ਉਹ ਮੈਂ ਕੀ ਦੱਸਾਂ ਯਾਰ, ਇੱਕ ਤਾਂ ਮੈਨੂੰ ਕੀ ਆ ਆ ਪ੍ਰਪੋਜ਼ ਕਰਾਂ, ਉਹ ਮੈਨੂੰ ਦੱਸ ਕਹਿੰਦਾ ਮੈਨੂੰ ਦੱਸ ਕੰਮ ਕਿਹੜਾ ਕਿਹੜਾ ਆਇਆ ਹਲਾ।
ਨਹੀਂ, ਤੁਹਾਡੇ ਕੰਮ ਕਰਨ ਵਾਲਾ ਆ ਗਿਆ।
ਨਹੀਂ ਤੂੰ ਛਿੰਦਾ ਸੱਦਦਾ
ਛਿੰਦਾ ਹੀ ਆਇਆ
ਕੀ ਕਰਨਾ ਮਾਸੀ?
ਸ਼ਿੰਦਾ ਨਹੀਂ, ਸ਼ਿੰਦਾ ਆਇਆ।
ਮਾਰ ਸਿੱਧੇ ਨੂੰ ਮੈਂ ਦੱਸਾਂ ਨਾ ਦਫੇ
ਕੀ ਕਰਨਾ, ਕੀ ਨਹੀਂ ਕਰਦਾ ਇਹ?
ਇੱਥੇ ਪ੍ਰਪੋਜ਼ ਤੇ ਗੱਲ ਅੜ ਗਈ ਇੱਥੇ ਛਿੰਦਾ ਆਇਆ।
ਪ੍ਰਮੋਸ਼ਨ ਨਹੀਂ ਕਰਦਾ ਇਦਾਂ ਕੁਛ ਹੋਰ ਪਰਵੋਜ।
ਪ੍ਰਪੋਜ਼ ਹੁੰਦਾ, ਪ੍ਰਮੋਜ਼।
ਬੇ ਚੰਗਾ ਹੋਇਆ ਤੂੰ ਆ ਗਿਆ।
ਉਹਨੂੰ ਕਿਹੜਾ ਕੁਛ ਆਉਂਦਾ?
ਬੋਲਾ ਉਹ ਯਾਰ ਓ ਮੇਰੀ ਗੱਲ ਸੁਣ, ਇੱਥੇ ਮੇਰਾ ਵਿਆਹ
ਉਹ ਕਹਿੰਦਾ ਹਾਂ ਹਾਂ।
ਚੱਲ ਮੈਨੂੰ ਦੁਪੱਟਾ ਦੇ ਦੇ।
ਟੁੱਟਣ ਤੇ ਆਇਆ, ਘਰ ਵਾਲੀ ਮੇਰੀ ਕਹਿੰਦੀ ਤੂੰ ਮੈਨੂੰ ਪ੍ਰਪੋਜ਼ ਨਹੀਂ ਕਰਦਾ।
ਹਰਾਮ ਦਿਆ ਕਰਦੇ ਸਾਨੂੰ ਕਾਹਨੂੰ ਬਗਤੀ ਕਹਿ ਕੇ ਮੈਂ ਹਰਾਮ ਦਿਆ, ਉਦੋਂ ਤਾਂ ਇਹਦੇ ਪਤਾ ਵੀ ਨਹੀਂ ਸੀ ਹੁੰਦੇ ਕੀ ਆ।
ਤੁਸੀਂ ਮਾਸੜ ਨੂੰ ਕੀਤਾ ਸੀ? ਕੀ?
ਹਾਂ, ਪ੍ਰਮੋਸ਼ਨ?
ਕੀ ਪ੍ਰਮੋਸ਼ਨ?
ਹਾਂ, ਸਾਨੂੰ ਕੀ ਪਤਾ ਸਾਨੂੰ ਕੀ ਆ।
ਮਾਸੀ ਚਾਹ ਵਧੀਆ ਬਣਾਇਓ।
ਇਹ ਮਾਸੀ ਉਹ ਪ੍ਰਪੋਜ਼ ਪਤਾ ਕਿੱਦਾਂ ਕਰਨਾ ਆ?
ਅੱਛਾ,
ਦੇਖ ਮੈਂ ਯਾਰ ਦੇਖ ਸਿੱਧੀ ਗੱਲ ਆ, ਮੈਂ ਉਹਨੂੰ ਸਿੱਧਾ
ਤੂੰ ਬੰਦ ਕਾਹਦੇ ਕਰਦਾ ਆ?
ਉਹ ਸਾਂ ਸਾਂ ਹੋਈ ਜਾਂਦੀ ਆ।
ਹਾਂ ਵੀ ਸੜ ਦੇ ਵਿੱਚ ਦੁੱਧ ਆ ਜਿਹੜਾ ਰੱਖਿਆ ਆ।
ਕੋਈ ਸਾਲੀ ਵੈਲਿਊ ਹੀ ਨਹੀਂ ਗੀ। ਮੇਰਾ ਭਰਾ ਪਹਿਲਾਂ ਤਾਂ ਤੂੰ ਏਦਾਂ ਕਹਿ, ਪੈਸੇ ਮੇਰੇ ਤੋਂ ਲੈ, ਪਹਿਲਾਂ ਸ਼ਰਟ ਲੈ ਕੇ ਆ।
ਹੋਰ ਪਾ ਦੇ ਦੁੱਧ ਘੁੱਟ। ਤੈਂ ਆਪ ਮੈਨੂੰ ਕਿਹਾ ਆਇਆ।
ਕਹਿੰਦਾ ਤੂੰ ਪੈਸੇ ਦੇ, ਉਹ ਕਹਿੰਦਾ ਤੂੰ ਪੈਸੇ।
ਆ ਸ਼ਰਟ ਦਿਖਾ ਦੇ।
ਆਹ ਕੱਪੜੇ ਪਾੜੇ, ਘਰ ਵਾਲੀ ਕਹਿੰਦੀ ਤੂੰ ਪ੍ਰਪੋਜ਼ ਨਹੀਂ ਕੀਤਾ। ਯਾਰ ਮੈਂ ਕੀਤਾ ਬਾਈ।
ਰੋਲ ਲੱਗ ਗਿਆ।
ਦੇ ਸੌ ਦਿਨ ਚੱਲ ਚੱਲ।
ਕਿੱਥੇ ਨੂੰ ਜਾਣਾ?
ਜਵਾਈ ਰੁੱਸ ਗਿਆਗਾ ਯਾਰ, ਘਰ ਵਾਲੀ ਮੇਰੀ ਰੁੱਸ ਜਵਾਈ ਗਿਆ ਕਿ ਅਗੇ ਤੂੰ ਆਪਣੀ ਘਰ ਵਾਲੀ ਨੂੰ ਪ੍ਰਪੋਜ਼ ਨਹੀਂ ਕੀਤਾ। ਹੈਲੋ ਮਿਸਟਰ
ਘਰ ਵਾਲੀ ਪ੍ਰੀਤ ਆ, ਕਹਿੰਦੀ ਮੈਨੂੰ ਸਭ ਕੁਛ।
ਪੱਟ ਦੀ ਤੂੰ ਆਪਣੇ ਘਰ 'ਚ ਲੜਾਈ ਨਾ ਪਾਲੇ, ਪ੍ਰਾਹੁਣੇ ਨੂੰ ਜਾ ਕੇ ਮਨਾ ਲਾ।
ਉਹਨੇ ਤੈਨੂੰ ਦੇਖਿਆ ਗੁਰਜੀਤ ਨੇ।
ਮੈਂ ਤੈਨੂੰ ਸਿੱਧੀ ਗੱਲ ਦੱਸ ਦਿੰਦੀ ਆ ਇੱਕ, ਗੋਪੀ, ਮੇਰੀ ਜਾਨ ਬਹੁਤ ਦੁਖੀ ਆ।
ਉਹ ਕਹਿੰਦੀ ਜੋ ਮੈਨੂੰ ਗੁਰਜੀਤ ਆ ਉਹ ਆ।
ਮੈਂ ਡਿਪਰੈਸ਼ਨ 'ਚ ਮੈਂ ਚੱਲ ਜਾਣਾ, ਤੈਨੂੰ ਮੈਂ ਦੱਸਾਂ।
ਸਾਲਾ ਉਹ ਹਿਸਾਬ ਇਹਨਾਂ ਦਾ
ਇੱਧਰ ਕੀ ਹੋ ਗਿਆ? ਇੱਧਰ ਸਾਰੇ ਭੱਜ ਗਏ, ਕੀ ਹੋਇਆ?
ਹੈ
ਇੱਧਰ ਨੂੰ ਮੈਂ ਕਿਹਾ ਭੱਜ ਗਏ ਸਾਰੇ, ਕੀ ਹੋਇਆ?
ਡਿਪਰੈਸ਼ਨ ਨੂੰ ਚੱਲੇ। ਡਿਪਰੈਸ਼ਨ ਨਾ ਹੋਇਆ ਤਾਂ ਮੈਂ ਕਹਿੰਦਾ ਨੂਰ ਮਹਿਲ ਵਾਲੀ ਸਰਾਂ ਹੋਵੇ ਜਿਹੜਾ ਕੋਈ ਚਲੋ ਡਿਪਰੈਸ਼ਨ, ਚਲੋ ਡਿਪਰੈਸ਼ਨ, ਤੁਸੀਂ ਫੇਰ ਡਿਪਰੈਸ਼ਨ ਚ।
ਨਹੀਂ, ਡਿਪਰੈਸ਼ਨ ਇੱਧਰ ਆ, ਹਵੇਲੀ ਹੱਲੀ ਆ। ਇੱਧਰ ਸਾਲਾ ਉੱਠੇ ਨਹੀਂ ਹੁੰਦਾ ਕਿ ਪ੍ਰੈਸ਼ਰ ਆਇਆ ਨਹੀਂ ਹੁੰਦਾ ਸਵੇਰੇ ਸਵੇਰੇ ਤੁਹਾਡਾ ਕੰਜਰ ਕਲੇਸ਼।
ਇਹਦੇ ਨਾਲ ਢਿੱਡ 'ਚ ਪ੍ਰੈਸ਼ਰ ਨਹੀਂ ਬਣਦਾ, ਤੁਹਾਨੂੰ ਡਿਪਰੈਸ਼ਨ ਦੀ ਪਈ ਹੋਆ। ਇਹ ਮਾਸੀ ਮੇਰੀ ਗੱਲ ਸੁਣ, ਮੈਂ ਏਦਾਂ ਬਗਾਨੀ ਧੀ ਨੂੰ ਨਹੀਂ ਕਰਦਾ ਜਿਹੜਾ ਸੋਹਣਾ ਲੱਗਦਾ।
ਹਰਾਮ ਦਿਆ, ਤੇਰੀ ਤੀਵੀਂ ਆ,
ਉਹ ਤੀਵੀਂ ਹਲੇ ਬਣੀ ਮੇਰਾ ਸਿਆਣਾ ਪਾਪਾ ਚਿੱਟਾ ਧੌਲਾ ਝਾਟਾ ਉਹਦਾ ਹਲੇ ਪ੍ਰਪੋਜ਼ ਪ੍ਰਪੋਜ਼ ਦੀਆਂ ਗੱਲਾਂ ਨਾ ਕਰ, ਮੈਨੂੰ ਸੰਗ ਆਉਂਦੀ ਤੇਰੇ ਤੋਂ।
ਉਹਨੂੰ ਪਤਾ ਸੀ। ਤੂੰ ਬਸੰਗ ਨਹੀਂ ਆਉਂਦੀ, ਉਹ ਨਾ ਦੂਜਾ ਤੇਰੀ ਵਹੁਟੀ ਆ, ਜੋ ਮਰਜ਼ੀ ਕਰੋ, ਸਾਨੂੰ ਨਹੀਂ ਪਤਾ।
ਦਾ ਕੱਲ ਨੂੰ ਕਹੋਗੀ ਤੁਹਾਡੇ ਸਾਹਮਣੇ ਮੇਰਾ ਹੱਥ ਫੜ ਪੱਪੀ ਘਰ ਫੇਰ।
ਮਾਸੀ ਕਰੂਗਾ
ਹਰਾਮ ਦਿਆ, ਏਦਾਂ ਕਾਹਤੇ ਤੂੰ ਕਰੀ ਜਾਈਂ ਪੱਪੀਆਂ ਪੱਲਪੀਆਂ ਕਰੀ ਜਾਈਂ, ਜੋ ਮਰਜ਼ੀ ਕਰੀ,
ਮਾਸੀ
ਕਿੱਦਾਂ ਕਰੂ ਪੱਪੀ?
ਸਾਨੂੰ ਕੱਢੋ ਬਾਹਰ।
ਮਾਸੀ ਪੱਪੀ ਕਿੱਦਾਂ ਕਰੂਗਾ?
ਲੈ, ਮੈਂ ਕਾਹਨੂੰ ਹਰਾਮ ਦਿਆ ਦੱਸਾਂ, ਮੈਨੂੰ ਕੀ ਲੋੜ ਆ ਕੰਜਰ ਦੇ।
ਤੇ ਫੇ ਤੈਨੂੰ ਤੂੰ ਪ੍ਰਪੋਜ਼ ਵਾਲੀ ਗੱਲਾਂ ਚ ਕਿਉਂ ਰਹੀ ਆ? ਓਏ ਤੇ ਲਾ ਲੈ, ਉਹ ਕਹਿੰਦਾ ਚਾਹ ਬਣਾ ਵਧੀਆ ਜੀ।
ਓ ਇੱਥੇ ਭਰਾਵਾ ਅੱਗੇ ਮੇਰਾ ਭਰਾ ਦੇਖ ਨਾ, ਅੱਗੇ ਇੱਥੇ ਸੰਦੇ ਪਏ ਵਾ,
ਤੇਰਾ ਤਾਂ ਦਿਮਾਗ
ਉਹ ਮੇਰੀ ਗੱਲ ਸੁਣ,
ਇੱਥੇ ਚਾਹ ਸਾਨੂੰ ਨਹੀਂ ਮਿਲਦੀ ਤੁਸੀਂ।
ਇੱਥੇ ਪ੍ਰਪੋਜ਼ ਪਿੱਛੇ ਵਿਆਹ ਹੋ ਗਿਆ ਪਿਆ, ਤੈਨੂੰ ਚਾਹ ਦੀ ਪਈ ਆ। ਮਾਸੀ ਮੇਰੀ ਗੱਲ ਸੁਣ,
ਮਾਸੀ ਨਾਲ ਚਾਹ ਬਣਾਈ, ਬਹੁਤ ਵਧੀਆ ਚਾਹ ਬਣਾਈ ਮਾਸੀ ਨੇ ਗੱਲ।
ਰਸਤਾ ਟੁੱਟਣ ਤੇ ਆ ਗਿਆ, ਘਰ ਵਾਲੀ ਕਹਿੰਦੀ ਮੈਨੂੰ
ਹਾਏ ਬੇਸੁੱਖ ਬੋਲ ਬੇ ਹਰਾਮ ਦਿਆ, ਬੇਸੁੱਖ ਬੋਲ ਕੁੱਤੇ ਦੇ ਹੱਡਾ ਹਰਾਮ ਜਿਆਦਾ ਮਾਸੜਾ ਆ।
ਆਹੀ ਕੱਪੜੇ ਪਾਇਓ ਆ।
ਮਾਸੜ ਜੀ ਦੇਖ ਲੈ ਕਿਹੜਾ ਕੰਮ ਕਰਦਾ ਆ।
ਅੱਛਾ ਤੂੰ ਜਿਹੜਾ ਕਰਦੀ ਆ ਪ੍ਰਾਹੁਣਾ ਰੁੱਸ ਗਿਆ, ਮੈਂ ਯਾਰ ਕੱਲੇ ਕੱਲੇ ਟੱਬਰ ਦੇ ਜੀ ਨੂੰ ਮਨਾਉਣ ਤੇ ਹੋਇਆ ਆ।
ਆਹੋ ਆਹੋ, ਸਾਡਾ ਜਵਾਈ ਆ।
ਓਏ ਇਸ ਗੱਲ ਮੇਰੀਆਂ ਭੂਆ ਚੰਗੀਆਂ ਚੁੱਪ ਚਪੀਤੀਆਂ ਨਹੀਂ ਆ ਜਾਣ, ਚੁੱਪ ਚਪੀਤੀਆਂ ਚੱਲ ਜਾਣੀਆਂ।
ਅੰਤ ਹੀ ਨਹੀਂ ਆਟਕ ਲਾਓ ਵੀ ਤੁਗਦੇ ਅਟਕ ਲਾ ਥੋੜਾ ਜਿਹਾ ਅਟਕ।
ਸਾਲਾ ਵਿਆਹ ਨਹੀਂ ਮਹਾਭਾਰਤ ਆ ਇਹ।
ਭਾਈ ਆ ਤਾਂ ਗਲਿਆ ਪਿਆ।
ਓਹੋ, ਇਹ ਵੱਖਰ ਵੱਖਰੇ ਸਾਲੇ ਧੋਖਾ।
ਰਾਣਾ ਚਾਹ ਨਾ ਇੱਥੇ ਫੜਾ ਦੇ ਆਪੇ ਚੱਲ ਤੁਰ ਚੱਲੀਏ।
ਏ ਮਾਸੀ ਐਦਾਂ ਕਰ, ਹਮੇਂ ਇਸ਼ਕ ਮੇਂ ਕਿਸਨੇ ਹਰਾ ਰੰਗ ਡਾਲਾ, ਹੋ ਮਾਰ ਡਾਲਾ, ਹੋ ਮਾਰ।
ਉਹ ਦਫੇ ਹੁਣਿਆ ਉਹਨੂੰ ਮਨਾ ਲਿਆ, ਤੇਰੀ ਤੀਵੀਂ ਉਹਦੇ ਨਾਲ ਹੀ ਆ, ਨਹੀਂ ਆਉਣਾ ਦਿੰਦਾ
ਹਾਂ
ਤੂੰ ਯਾ ਮਿਲ ਕੇ ਆਪਣੀ
ਬੰਦਿਆ।
ਯਾਰ ਵੀ ਮੇਰੀ ਨਾਲ ਉਹਦੇ ਯਾਰ, ਮੈਨੂੰ ਸੰਗ ਉਹਦੀ ਕਿੱਦਾਂ ਦੀਆਂ ਤੁਸੀਂ ਗੱਲਾਂ ਕਰਦੇ ਆ।
ਤੀਵੀਂ ਨਹੀਂ ਮਨਾਈ।
ਉਹਦੀ ਕੁੜੀਆਂ ਵਰਗੀ ਲੱਗਦੀ ਆ,
ਉਹ ਯਾਰ
ਚਾਹ ਲੈ ਲੈ।
ਉਹਨੇ ਕੀਤਾ ਸਭ ਕੁਛ।
ਹੁਣ ਮੈਂ ਜੋ
ਉਹਦੀ ਕੁੜੀਆਂ ਵਰਗੀ ਆ,
ਮਿਸਤਰੀ ਵੀ ਆਰੇ
ਇੱਕ ਆਇਆ
ਕੀਤਾ ਸਭ
ਨਹੀਂ,
ਲੱਗੇ ਆ।
ਕੁਛ।
ਉਹ ਕਹਿੰਦਾ ਮੈਂ ਕਿ ਉਹ ਕਹਿੰਦੀ ਮੈਂ ਕਰਨਾ ਹੀ ਜੋ ਗੁਰਜੀਤ ਕਹਿੰਦਾ।
ਜੋ ਗੁਰਜੀਤ ਨੇ ਕੀਤਾ ਉਹੀ ਹੋਣਾ। ਉਹਦੀ ਕੁੜੀ ਆ ਗੁਰਜੀਤ ਨੇ ਬਣਾਈ ਉਹ ਆਪਣੀ।
ਆ, ਮੇਰੇ ਸਾਲੀ ਚੱਪਲਾਂ ਮਾਰੋ, ਮੇਰੇ ਚਪਲਾਂ ਮਾਰੋ, ਮੈਂ ਕਿਤੇ ਬ੍ਰਿਟਿਸ਼ ਬੋਰਨ ਲੈ ਲੈ ਕੁੜੀ।
ਮੇਰੀ ਦੋਹਤੀ ਦੀ ਸਹੇਲੀ ਆ।
ਸੱਚੀ ਗੱਲ ਆ, ਬ੍ਰਿਟਿਸ਼ ਬਹੁਤ ਚੰਗੀ ਭਲੀ, ਉਹਨਾਂ ਦੀ ਗੋਹਾ ਚੱਕਣ ਵਾਲੀ ਨਾਲ ਲੈ ਜਾਂਦਾ, ਲਾਂਟੇ ਮੋਹ ਲੈ ਜਾਂਦਾ, ਸਾਰੀ ਉਮਰ ਮੇਰੇ ਪੈਰ ਧੋ ਧੋ ਉਹਨੇ ਪੀੜੇ ਦੀ। ਸੱਚੀ ਗੱਲ ਈ, ਜੱਗੋ ਵਾਰੀ ਦੁਨੀਆ ਦਿਖਾਤੀ ਉਹਨੇ ਤਾਂ ਸਾਰੀ ਪਹਿਲਾਂ ਦੇਖੀ ਉਹ ਬ੍ਰਿਟਿਸ਼ ਬੋਰਨ ਦੇ। ਹੈਲੋ,
ਕਰ ਫੋਨ ਤੁਰ ਪਾ ਗੋਪੀ, ਆਪਾਂ ਆ ਜਾਣਾ ਹੁਣੇ ਘੰਟੇ ਚ, ਇੱਥੇ ਹੀ ਚੱਲ ਜਾਣਾ ਅਸੀਂ, ਬਹਿ ਜਾਣਾ ਵਾ।
ਉਹ ਤੂੰ ਭਰਾਵਾ ਬੁੜੇ ਦੇ ਨਾਲ ਕੋਈ ਕੰਮ ਕਰਾ ਦੇ, ਮੈਂ ਵਾਲੀ ਗੱਲ ਆ ਕੀ।
ਉਹ ਬਾਲਣ ਨਹੀਂ, ਬਾਲਣ ਮੁੱਲ ਲੈਣਾ ਪੈਣਾ, ਉਹ ਗਲਿਆ ਪਿਆ।
ਓਏ ਲੈ ਲਿਓ, ਤੂੰ ਉਹਦੇ ਨਾਲ ਕੰਮ ਕਰਾ ਦੇ ਭਰਾ।
ਉਹ ਹੋ ਗਿਆ ਕੰਮ ਉਹ।
ਓਏ ਉੱਥੇ ਪਾਣੀ ਹਰਾ ਬੀਜਣ ਵਾਲਾ ਪਿਆ ਆ, ਉਹ ਬਜਾਲਾ ਭਰਾਵਾ, ਆੜ ਘਾੜ ਕੇ ਆੜ ਘਾੜ ਲੈ, ਮਾੜੀ ਮਾੜੀ ਹਰਾ ਬੀਜ ਲਓ ਭਰਾਵਾ।
ਹਰਾ ਬੀਜਣਾ। ਇਹਨੂੰ ਵੀ ਚਾਹ ਪਾ ਦੇ ਥੋੜੀ ਜਿਹੀ।
ਆ ਇੱਥੇ ਪੈ ਪ੍ਰਪੋਜ਼ ਦੀ ਕਰ ਲੈਣੀ ਆ, ਉਧਰ ਮੇਰਾ ਹਰਾ ਬੀਜਣ ਵਾਲਾ ਪਿਆ ਯਾਰ। ਮੈਂ ਮੈਂ
ਓਏ ਅੱਪ ਜਾ।
ਮੈਂ ਹਰਾ ਬੀਜਾਂ ਕਿ ਪ੍ਰਪੋਜ਼ ਕਰਾਂ?
ਨਹੀਂ ਨਹੀਂ, ਹਰਾ ਮੁੰਡਾ ਬੀਜੂਗਾ, ਤੂੰ ਚੱਲ ਆ ਪਰਪੋਜੂ ਕਰ।
ਤੂੰ ਪ੍ਰਪੋਜ਼ ਕਰ। ਕੋਈ ਫੀਲਿੰਗਾਂ ਨਾ ਸਾਰੀਆਂ ਕੱਟੀਆਂ ਬੱਚੀਆਂ ਨੇ ਮਾਰੀਆਂ ਪਈਆਂ, ਪ੍ਰਪੋਜ਼ ਸਵਾਹ ਕਰਨ।
ਓਏ ਪ੍ਰਪੋਜ਼ ਕਰਨਾ ਕਿੱਦਾਂ ਕਰਾਂ?
ਮੈਨੂੰ ਕੀ ਪਤਾ ਕਿੱਦਾਂ, ਗੁਰਜੀਤ ਨੂੰ ਪੁੱਛਣ ਚੱਲੇ ਕਿੱਦਾਂ ਕਰਨਾ।
ਇਹ ਕੀ ਮਤਲਬ?
ਇਹ ਰਾਣੋ ਮੈਨੂੰ ਦੁਪੱਟਾ ਲਿਆ ਦੇ ਅੰਦਰੋਂ, ਮੈਂ ਉੱਤੇ ਲੈ ਤੁਰ ਪਾ। ਆ ਚੱਕ ਰਾਣੋ ਪਹਿਲਾਂ।
ਸਾਲਾ ਪਾਟੇ ਕੱਪੜੇ ਜੇ ਪਰੋਲਾ ਮਨਾਉਣ ਚੱਲੋ ਯਾਰ ਏਦਾਂ ਮਾ। ਓਏ ਆ ਘਰ ਵਾਲੀ ਕਹਿੰਦੀ ਪ੍ਰਪੋਜ਼ ਕਰ ਇੱਥੇ ਸਾਲਾ ਪੈ ਜਾ ਕਰੋ ਕੀ ਪ੍ਰਪੋਜ਼, ਸੰਗ ਲੱਗਦੀ ਆ ਯਾਰ।
ਕਰੋ ਬੇ।
ਦੱਸ ਤੀਵੀਂ ਤੇਰੀ ਆ, ਸੰਗ ਲੱਗਦੀ ਇਹਨੂੰ।
ਯਾਰ ਮਾਸੀ ਹੁਣ ਯਾਰ ਬੰਦਾ ਪਹਿਲੀ ਵਾਰੀ ਟੱਕਰਦਾ ਇਹ ਥੋੜ
ਤੂੰ ਹੈਗਾ ਉਹਦਾ ਦੇਰ ਹੈ।
ਮੇਰਾ ਭਰਾ ਜਾ ਪਹਿਲਾਂ ਤੂੰ ਜਾ, ਅੱਗੇ ਤੇ ਪ੍ਰਾਹੁਣਾ ਸਾਡਾ ਰੁੱਸਿਆ।
ਤਾਂ ਉਧਰੋਂ ਮੈਂ ਪਰੋਲਾ ਮਾਸੀ ਕੀ ਆ ਯਾਰ, ਪਰੋਲਾ ਮਨਾਵਾਂ,
ਅਸੀਂ ਕੰਮ ਹੋਰ ਕਰ ਲਈਏ ਕੋਈ।
ਕਦੇ ਮਿਸਤਰੀ ਬਣਾਵਾ।
ਮਿਸਤਰੀ ਮਨਾਵਾਂ, ਬਿਜਲੀ ਵਾਲੇ ਮਨਾਵਾਂ, ਜਾਂ ਜਿਹੜਾ ਕੰਮ ਵਾਲਾ ਉਹ ਮਨਾਵਾਂ, ਮੈਂ ਕਿਹਨੂੰ ਮਨਾਵਾਂ?
ਮੰਨ ਲੈ ਚਾਹ ਮਾਰ ਖਾਣੀ ਤੇ
ਫੜ ਲਾ, ਫੜ ਲਾ, ਚਾਹ ਫੜ ਲਾ।
ਸਾਲਾ ਮੇਰਾ ਮੰਗਲ ਗ੍ਰਹਿ ਮੇਰੇ ਸਿਰ ਚੜ ਗਿਆ ਮੈਨੂੰ
ਨਹੀਂ ਮਾਸੀ, ਅਸੀਂ ਮਾਸੀ।
ਫੜਾ ਕੇ ਆਇਆ ਉਹਨਾਂ ਨੂੰ।
ਲੱਗਦਾ।
ਹੋਰ ਪੀ ਲਵੋ ਥੋੜੀ ਜਿਹੀ।
ਆ ਹੋਇਆ ਕਰਾਈ ਨਾ ਕਰਾਉਣਾ ਦੇਸੀ ਜੇ ਕੁੜੀ
ਆ ਫੜ ਭਾਈ।
ਚੱਲ ਫੜ ਲਾ, ਫੜ
ਨਾ ਕਰਾਈ ਵਿਚਾਰੀ।
ਇਹ ਬਾਹਰ ਵੀ
ਲਾ ਪੁੱਤ, ਫੜ ਲਾ।
ਆ
ਸੁੱਕੀ ਨਾ ਕਰਾਈ।
ਉਹ ਭਰਾਵਾ ਪੀ ਲੋ, ਜਿੱਦਾਂ ਦੀ ਮਿਲਦੀ ਪੀ ਲੋ,
ਬਚੀ ਨਹੀਂ ਮਾਸਟਰ, ਦੋਏ ਘੁੱਟ ਬਚੇ, ਤੂੰ ਵੀ ਦੇ।
ਪੀ ਲੋ। ਐਨੇ ਕੁਛ ਕਿਹਾ ਸਹੀ ਕਿਹਾ ਨਾ, ਛੜੇ ਛਾੜ ਬੰਦੇ ਦਾ ਕੌਣ ਨਹੀਂ ਹੁੰਦਾ।
ਚੱਲ ਤੁਰ ਕੁੜੀਏ, ਚੱਲ ਕੁੜੀਏ
ਤੁਸੀਂ
ਚੱਲ ਤੁਰ
ਤੁਰ।
ਤੀਵੀਂ ਵਾਲੇ ਸਾਲੇ ਨਾਲ ਮਠਿਆਈ ਭਾਲ ਕਿੱਥੇ
ਹੁਣ, ਤੁਰ ਪਾ, ਉਹਨੂੰ ਮਨਾ ਲਿਆਈਏ।
ਆ ਜਾ, ਉਹ ਕਰਨਾ ਉੱਥੇ ਆ ਜਾ ਤੂੰ, ਪੁੱਛ ਆ ਤੇ ਔਰਤ ਖਾਣਾ ਪ੍ਰਮੋਸ਼ਨ ਕਰਨੀ ਤੇ ਕਿਤੇ
ਕੀ ਕਵਾਂ, ਕੀ ਕੀ ਕਹਿਣਾ ਕੀ ਆ? ਪ੍ਰਮੋਸ਼ਨ ਨਹੀਂ
ਕੀ ਕਹਿਣਾ?
ਪਰ ਉਹ ਹਰਾਮ ਦੇ, ਮੈਨੂੰ ਨਹੀਂ ਪਤਾ ਦੇ ਨਾ ਇਦਾਂ ਨਾ ਬੁਲਾ ਮੈਨੂੰ। ਉੱਠ ਖੜ, ਉੱਠ ਖੜ।
ਤੂੰ ਯਾਰ ਸਿਆਣਿਆਂ ਦਾ ਹੁਣ ਮਜ਼ਾਕ ਉਡਾਊਂਗਾ।
ਆਹੋ ਉੱਠ ਖੜ।
ਜਾ ਮੈਂ ਕੀ ਸਿਆਣਾ ਯਾਰ, ਸਿਆਣਿਆਂ ਨੇ ਮੇਰਾ ਮਜ਼ਾਕ ਬਣਾਤਾ ਜ਼ਿੰਦਗੀ ਦਾ। ਕਦੀ ਸਾਰੀ ਸੰਗ ਦੇ ਮਾਰੇ ਨੇ, ਕਦੀ ਕਿਸੇ ਕੁੜੀ ਪਿੱਛੇ ਗੇੜੀ ਨਹੀਂ ਮਾਰੀ, ਤੁਸੀਂ ਨੂੰ ਕਹਿੰਦੇ ਪ੍ਰਪੋਜ਼ ਕਰੇ ਯਾਰ।
ਤੂੰ ਚੱਕ ਪਾ, ਚੱਲ ਚੱਲ ਪਾ ਮੇਰੇ ਪੁੱਤ।
ਯਾਰ ਅਮਾ ਮੇਰੇ ਤੋਂ ਇਹ ਕੁਛ ਨਹੀਂ ਹੋਣਾ, ਮੈਂ ਤੁਹਾਨੂੰ ਹੁਣ ਦੱਸ ਦਿੱਤਾ ਯਾਰ।
ਆ ਲੈ ਉੱਠ।
ਅਮਾ ਸੰਗ ਲੱਗਦੀ ਤੁਸੀਂ, ਮੈਂ ਮੈਂ ਅਗਲੀ ਦੇ ਭੈਣ ਚੋ ਕੰਬਣ ਲੱਗ ਪੈਣਾ।
ਏਦਾਂ ਨਾ ਕਹਿ, ਏਦਾਂ ਨਾ ਕਹਿ। ਦੱਸ ਬੌਟੀ ਤੇ ਕੰਬਣ,
ਤੂੰ ਬੰਦਾ ਆ ਕਿ ਜਨਾਨੀ?
ਤੂੰ ਬੌਟੀ ਤੇ ਸੰਗਣ ਲੱਗ ਪਿਆ।
ਚਲੋ ਯਾਰ ਪਾਪਾ, ਪਾਪਾ ਇਹ ਬਿਠਾਓ ਗੱਡੀ 'ਚ, ਲੰਗ ਲੁੰਗ ਮਾਰਦਾ ਲੈ ਜਾਓ ਇੱਥੇ। ਓਏ ਪਾਪਾ ਚੱਲ ਬਈ, ਪਾਪਾ ਵੀ ਚਲੋ ਲੰਗ ਮਾਰਦਾ
ਚੱਲ ਚੱਲ ਪਾਪਾ ਵੀ ਚੱਲ।
ਚੱਲ ਪਾਪਾ ਚੱਲ, ਮਾਸੜ ਜੀ ਉੱਠ ਉੱਠ ਉੱਠ
ਲੈ ਚਲੋ ਨਾਲੇ ਲੈ ਚੱਲ ਉੱਠ। ਹੋਰ ਆਪਣੇ ਨਿਆਣੇ ਵਿਆਹੇ ਸੀ, ਮੇਰੀ ਗੱਲ ਸੁਣ, ਉਹਨਾਂ ਨੂੰ ਮੈਨੂੰ ਲੱਗਦਾ ਕੁੜੀ ਵੀ ਨਹੀਂ ਦਿਖਾਈ ਹੈ, ਆਪਣੇ ਨਿਆਣਿਆਂ ਤਾਂ ਕੁੜੀ ਵੀ ਨਹੀਂ ਦਿਖਾਈ ਹੋਣੀ।
ਉੱਠ ਕੁੜੀ ਜਵਾਈ ਨੂੰ ਮਨਾਈ।
ਅੱਜ ਤੇ ਭੈਣ ਚੋ ਮੇਰਾ ਲਹੂ ਪੀ ਲਿਆ।
ਉੱਠ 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 ਖੜ।
ਚਾਬੀ ਲਿਆ ਯਾਰ ਤੂੰ, ਚਾਬੀ ਲਿਆ ਮੇਰਾ ਭਰਾ, ਗੱਡੀ ਦੀ ਚਾਬੀ ਕੱਢੋ, ਪ੍ਰਾਹੁਣਾ ਰੁੱਸ ਗਿਆ। ਆਓ ਸਿਆਣੀ ਗੱਲ ਕਰੂ, ਪ੍ਰਾਹੁਣਾ ਮਨਾਉਣ ਚੱਲੇ ਯਾਰ। ਹੱਦ ਪਾਪਾ, ਜਦੋਂ ਤੂੰ ਮੰਮੀ ਦੇਖਣ ਗਿਆ ਸੀ ਕਿੱਥੇ ਕਤੂਰਿਆਂ ਨਾਲ ਖੇਡਦੀ ਸੀ ਹਨਾ, ਇੱਥੇ ਤੁਸੀਂ ਬੁੜੇ ਮੇਰੇ ਨੂੰ ਦਿਖਾਈ ਵੀ ਨਹੀਂ। ਹੁਣ ਮੈਂ ਯਾਰ ਚੰਗਾ ਲੱਗਦਾ ਸਿਆਣਾ ਬਿਆਣਾ ਬੰਦਾ ਯਾਰ, ਚਿੱਟਾ ਧਾਲਾ ਮੇਰੇ ਆਇਆ ਯਾਰ ਹਨਾ, ਪ੍ਰਪੋਜ਼ ਵਾਲੀਆਂ ਗੱਲਾਂ ਯਾਰ ਕਰਦਾ ਚੰਗਾ ਲੱਗਦਾ। ਐਨ ਮੈਨੂੰ ਪਤਾ ਵੀ ਨਹੀਂ ਹੋਣਾ, ਇਹਨੂੰ ਘਰ ਵਾਲੀ ਵੀ ਨਹੀਂ ਦਿਖਾਈ ਹੋਣੀ ਜਦੋਂ ਇਹਦਾ ਹੋਇਆ।
ਸਾਰੀ ਆ ਪੰਚਾਇਤ ਖੜੀ ਆ।
ਸੋ ਆਰਾਮ ਨਾਲ ਜਵਾਕ ਹੋਇਆ, ਦੇਖੀ ਨਹੀਂ ਲੈ ਤਾਂ ਤੂੰ ਸ਼ੁਕਰ ਕਰ ਤੈਨੂੰ ਨਹੀਂ ਦੇਖਿਆ, ਉਹਨੇ ਮੁੱਕਰ ਜਾਣਾ ਸੀ,
ਤਦੇ ਹੀ ਇਦਾਂ ਦਾ ਹੋ ਗਿਆ, ਤਾਂ ਹੀ ਇਦਾਂ ਦਾ ਹੋ ਗਿਆ।
ਉਹਨੇ ਮੁੱਕਰ ਜਾਣਾ ਸੀ ਜੇ ਇਹਨੂੰ ਦੇ ਦੇ। ਓਏ ਗਰੀਬ ਦੀ ਚਾਹ ਦਾ ਕੀ ਕਸੂਰ ਆ? ਪਾਪਾ ਤੇਰੀ ਚਾਹ ਕਿੱਥੇ ਗਈ? ਤੇਰੀ ਚਾਹ ਕਿੱਥੇ ਗਈ? ਚਾਹ ਤੂੰ ਗੱਡੀ 'ਚ ਬਹਿ ਜਾ ਲੈ ਕੇ ਆ ਜਾ ਭਰਾਵਾ। ਇੱਥੇ ਹੋ ਗਿਆ ਮਾਹੌਲ ਪੂਰਾ ਮੇ ਵੀ। ਓਏ
ਕਿੱਥੇ ਤੁਰੋ
ਹੈਲੋ ਹੈਲੋ, ਆਈ ਉਹ ਕੋਈ ਨਹੀਂ ਪੀਲੇ ਚਾਹ, ਆ ਜਾਓ ਯਾਰ, ਉਹ ਛੇਤੀ ਆ ਜਾ ਯਾਰ।
ਉਹ ਯਾਰ, ਤੁਰੋ ਯਾਰ, ਕੀ ਕਰੀ ਜਾਂਦੇ ਆ?
ਓਏ ਸਰਾਣੇ ਚੱਲ ਕੇ ਕਿੱਥੇ ਗਈ?
ਇੱਧਰ ਆ।
ਹੈਲੋ ਓ ਯਾਰ ਆ ਜਾ ਛੇਤੀ। ਕਮੈਂਟ ਕੀ ਹੁੰਦੇ ਆ?
ਹੁਣ ਕਿੱਦਾਂ ਹੋਊ ਹੈ?
ਮੈਂ ਕੀ ਕਰਾਂ, ਤੇਲ ਹੈਗਾ ਆ
ਤੇਲ ਹੈਗਾ ਗੱਡੀ 'ਚ? ਤੇਲ ਨੂੰ ਪੈਸੇ।
ਤੇਲ ਹੈਗਾ।
ਵੇ ਕੇ ਤੇਲ ਦੇ ਪੈਸੇ।
ਮੈਂ ਨਾਲ ਚੱਲਾਂ ਹਨਾ।
ਤੂੰ ਕੁਛ ਵੀ ਨਹੀਂ ਲਿਆਈ।
ਮੈਂ ਕੀ ਲਿਆਉਣਾ?
ਕੀ ਆ ਉਹਦੇ ਕੋਲੇ?
ਮੇਰੇ ਕੋ ਕੀ ਆ? ਮੈਨੂੰ ਕੀ ਦਾ?
ਕੀ ਆ? ਮੈਂ ਮਾਸੀ
ਨਹੀਂ ਮੇਰੀ ਗੱਲ ਸੁਣ।
ਮੈਂ ਅਸਲ ਮਾਸੀ ਐਫਡੀ ਉਫਡੀ ਤੜਾਉਣ ਲੱਗੀ
ਹਾਂ ਫੜੀਆਂ ਹੋਣ ਤਾਂ ਗੱਲ ਕਾਹਦੀ ਆ।
ਹੂੰ
ਨਹੀਂ ਮੈਂ ਕੀ ਕਰਾਂ, ਮੈਨੂੰ ਤਾਂ ਸਦਾ ਰਾਣੋ ਪੈ ਗਿਆ
ਕੀ ਕਰਨਾ?
ਉਹ ਸਦਾਈ ਰੌਂਡ ਅਪ ਉਹ ਪੜਾਉਣ ਡਿਆ ਵਿੱਚ, ਉਹਦੇ ਰੌਂਡ ਅਪ ਨਾ ਮਾਰ ਦੇਵੇ।
ਹੈ। ਹੈ ਆਹੋ ਕਹਿ ਦੇ।
ਪ੍ਰਾਹੁਣੇ ਬਿਨਾਂ ਕਾਹਦਾ ਵਿਆਹ?
ਆਹੋ ਕਹਿੰਦਾ ਪ੍ਰਾਹੁਣਾ ਜੇ ਨਾ ਮੰਨਿਆ, ਪ੍ਰਾਹੁਣੇ ਬਿਨਾਂ ਕਾਹਦਾ। ਮੈਂ ਪ੍ਰਾਹੁਣੇ ਦੇ ਨਾਲ ਹੀ ਆ।
ਨਹੀਂ ਫਿਰ ਤੁਸੀਂ ਆਉਣਾ ਨਹੀਂ ਫਿਰ ਨਾਨਕ ਚੱਕ ਨਹੀਂ
ਉਹ ਜਾ ਤੂੰ ਉੱਤਰ ਜਾ ਯਾਰ, ਤੂੰ ਉੱਤਰ ਜਾ, ਅਸੀਂ ਜਾਣਾ ਹੀ ਨਹੀਂ ਯਾਰ।
ਆਉਣੀ ਆ ਨਾਨਕੀ ਚੱਕ ਸੁੱਖੀ ਸਾਂਦੀ ਏਦਾਂ ਨਾ ਕਹੋ।
ਫਿਰ ਜੇ ਪ੍ਰਾਹੁਣਾ ਨਾ ਨਹੀਂ
ਏਦਾਂ ਨਾ ਕਹੋ।
ਉਹ ਜਾ ਲਿਆ ਲਿਆ
ਮਨਾ ਲੈਣਾ ਆ ਤੇ ਮੈਂ ਮਨਾ ਲੈਣਾ, ਮੈਂ ਮਨਾ ਲੈਣਾ। ਮੇਰਾ ਪ੍ਰਾਹੁਣਾ ਬਥੇਰਾ ਚੰਗਾ ਆ।
ਨਹੀਂ ਫਿਰ ਤਾਂ- ਨਹੀਂ ਜੇ ਪ੍ਰਾਹੁਣਾ ਭਾਜੀ ਨਾ ਮੰਨਿਆ ਫਿਰ ਨਾਨਕ ਚੱਕ ਤਾਂ
ਨਹੀਂ ਨਹੀਂ ਮੰਨ ਜਾਣਾ
ਓਏ ਤੂੰ ਏਦਾਂ ਨਾ ਕਰ
ਆਉਂਗੀ ਫਿਰ
ਗੁਰਜੀਤ, ਉਹ ਰਾਮ ਦਿਆ ਗੁਰਜੀਤ ਨਾ ਜਾਣਾ, ਮੈਂ ਤੈਨੂੰ ਪਤਾ
ਕੁੱਤੇ ਦੇ ਹੱਡਾ।
ਲੈ ਕੇ ਤਾਂ ਆਊਂ ਬਾ ਫੇਰ ਠੀਕ ਆ।
ਆ, ਮੈਂ ਲੈ ਕੇ ਆਉਣਾ।
ਆ ਜਾਣਾ।
ਹਮ।
ਕਿੱਥੇ ਆ ਭਾਜੀ? ਹੈ
ਅੰਦਰ ਆ।
ਆਏ ਆ ਦੇ ਬਲਜੀਤ ਬਲਜੀਤ ਓਏ।
ਅੰਦਰ। ਨਹੀਂ, ਅਸੀਂ ਨਹੀਂ ਲੱਗਣਾ, ਬਸ ਅਸੀਂ ਜਾਣਾ ਹੀ ਨਹੀਂ ਹੈਗਾ।
ਇਹ ਤਾਂ ਏਦਾਂ ਨਹੀਂ ਜਿੱਦਾਂ ਕਿ ਵਿਆਹੀ ਕੁੜੀ ਦਾ ਰਿਸ਼ਤਾ ਕੀਤਾ ਹੁੰਦਾ, ਉਹ ਰੁੱਸ ਰੁੱਸ ਜਾਂਦੀ ਹੈ ਮੇਰੇ ਤੋਂ ਪੁੱਛੇ ਤੋਂ ਬਗੈਰ ਕਰ ਲਿਆ ਕੁੰਡਾ ਲਾ ਕੇ ਅੰਦਰੇ।
ਨਿਕਲੀ ਬਾਹਰ ਪੁੱਤ ਓਏ,
ਹੇ, how are
ਹਾਂ,
ਆਈ ਮੇਰੇ ਪੁੱਤ।
you?
ਇਹ ਕੌਣ ਆ?
I'm a Gopi.
ਓ ਪੁੱਤ, ਮੈਂ ਤੇਰੀ ਮੰਮੀ ਆ। ਜਾ ਪੁੱਤ, ਆ ਜਾ, ਆ ਜਾ ਮੇਰੇ ਪੁੱਤ, ਆ ਜਾ, ਆ ਜਾ,
ਭਾਈ
ਤੂੰ ਇੱਥੇ ਕੀ ਕਰਦਾ?
ਮੈਂ ਤੇ ਹੀ ਆ।
ਆ ਜਾ।
ਚੇਤਾ ਆ ਗਿਆ ਤੈਨੂੰ ਹੁਣ?
ਆਹ ਪੁੱਤ।
ਹੈਂ, ਜੀਜੇ ਦਾ ਚੇਤਾ ਆ ਗਿਆ?
ਮੇਰੀ ਗੱਲ ਸੁਣ।
ਮੈਂ ਗੱਲ ਸੁਣਨੀ ਨਹੀਂ ਤੇਰੀ।
ਉਹ ਮੈਂ ਮੈਂ ਕੀ ਚੱਕਰ ਕੀ ਗੱਲ ਕੀ ਹੋਈ?
ਹਾਂ, ਕੀ ਗੱਲ ਹੋਣੀ? ਪੁੱਛਦੇ ਹੈ ਨਹੀਂ ਮੈਨੂੰ ਕੁਛ।
ਨਹੀਂ, ਮੈਂ ਤਾਂ ਤੇਰੇ ਮੈਂ ਤਾਂ ਮੈਂ ਤੇਰੇ ਤੋਂ ਬਿਨਾਂ ਸਾਰੇ ਹਾਂ।
ਟਿਕਟ ਮੈਂ ਲੈ ਕੇ ਆਇਆ, ਵਿਚੋਲਾ ਮੈਂ ਆਇਆ। ਹੈਂ, ਰਹਿਣ ਦੇ ਮਮਾ ਤੁਸੀਂ ਵੀ ਹੁਣ ਬਸ। ਮੈਂ ਆਉਣਾ ਹੀ ਨਹੀਂ ਵਿਆਹ ਤੇ, ਮੈਂ ਨਹੀਂ ਆਉਣਾ,
ਕੀ ਨਹੀਂ ਗੱਲ ਕੀ
ਨਾ ਮੋਣਾ।
ਮੈਂ ਆਉਣਾ ਹੀ ਨਹੀਂ, ਮੈਂ ਨਹੀਂ ਆਉਣਾ। ਆ ਆ ਆ ਨੋ ਨੋ ਨੋ, ਨਹੀਂ ਨਹੀਂ ਨਹੀਂ, ਬਸ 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 ਬਸ।
ਨਹੀਂ ਕੀ ਗੱਲ ਨਹੀਂ।
ਪ੍ਰਪੋਜ਼ ਕਰ ਲਿਆ?
ਉਹ ਭਾਜੀ ਸਾਨੂੰ ਸੰਗ ਆਉਂਦੀ ਆ, ਉਹ ਮੈਨੂੰ ਕਰਨਾ ਨਹੀਂ ਆਉਂਦਾ।
ਕੀ ਸੰਗ ਆਉਂਦੀ ਆ? ਤੂੰ ਤਾਂ ਬਾਹਰਲੇ ਮੁਲਕ ਨੂੰ ਜਾਣਾ ਆ, ਕਿੱਦਾਂ ਨੇ ਕਹਿੰਦਾ ਤੂੰ ਸਿੱਖ ਲੈ ਮਾੜਾ ਮੋਟਾ, ਸਿੱਖ ਲੈ ਮਾੜਾ ਮੋਟਾ।
ਸਿੱਖ ਲਾ ਉੱਤੇ। ਅੱਛਾ, ਨਾ ਦੇਖੇ ਲੈ ਕਾਲੇ ਮੂੰਹ ਵਾਲਿਆ, ਤੈਂ ਸਾਡੀ ਜਾਨ ਔਖੀ ਕੀਤੀ ਹਰਾਮ ਦਿਆ, ਤੈਂ ਸਾਡੀ ਜਾਨ ਨਹੀਂ ਔਖੀ ਕੀਤੀ।
ਆ ਸਿੱਖ ਲੈ, ਸਿੱਖ ਲੈ।
ਤੈਨੂੰ ਮੈਂ ਕਿਹਾ ਸੀ ਇਹਨੂੰ ਪੁੱਛ ਲੈ, ਬਾਹਰਲਿਆਂ ਦਾ ਸੁਭਾਅ ਹੋ ਰਿਹਾ।
ਨਹੀਂ ਪ੍ਰਪੋਜ਼ ਕਰਨਾ ਉਹਦਾ ਮੈਨੂੰ ਸਿਖਾ ਦੋ।
ਸਿਖਾਲਣਾ ਕੀ ਆ? ਤੂੰ ਗੂਗਲ ਕਰ ਲਾ,
ਕਰ ਕਰ
ਕੀ ਕੀ ਕਰਾਂ ਮੈਂ?
ਗੂਗਲ ਕਰ, ਆਪੇ ਪਤਾ ਤੈਨੂੰ ਲੱਗ ਜਾਣਾ।
ਤੂੰ ਪੈਰ ਤਾਂ ਫੜ ਲੈਣ ਪਹਿਲਾਂ ਦੱਸ ਕੀ ਕੀ ਕਰਾਂ ਕਰਾਂ ਕੀ ਕਰਨਾ ਕੀ ਆ?
ਉਹ ਬਸ ਕਰ, ਪੈਰ ਫੜ ਲੈਂਦੇ ਮੇਰੇ ਨਾਲ, ਮੇਰੇ ਨਾਲ ਫਰੀ ਪੈਰ।
ਉਹ ਕੁਛ ਕਰਨਾ ਆ ਫਰਮੋਸ਼
ਕੀ ਕਰਨਾ ਮਾਸੀ?
ਫਰਮੋਜ਼, ਉਹੀ ਫਰਮੋਜ਼ ਕਰਨਾ, ਉਹਦੇ ਵਿੱਚ ਤੱਤਾ ਪਾਣੀ ਰੱਖੀਦਾ ਹੁੰਦਾ ਫਰਮੋਜ਼ ਵਿੱਚ।
ਫਰਮੋਸ਼ ਕਰਨਾ। ਅੱਛਾ,
ਹਾਂ, Purpose ਕਰਨਾ, ਪ੍ਰਪੋਜ਼।
ਉਹ ਭਾਈ ਮੈਂ ਸੰਗ ਭਾਈ ਪੰਚਾਇਤੀ ਬੰਦਾ ਯਾਰ, ਮੈਂ ਕੀ ਮੈਂ ਪ੍ਰਪੋਜ਼ ਕਰਦਾ।
ਤੇਰੀ ਬੇਇੱਜ਼ਤੀ ਹੋਣ ਲੱਗੀ ਆ।
ਉਹ ਹੱਲੇ ਆ ਵੀ ਬਗਾਨੀ ਧੀ ਨੂੰ ਪ੍ਰਪੋਜ਼ ਕਰਦਾ ਚੰਗਾ ਲੱਗਦਾ? ਮੇਰੀ ਕਿਹੜੀ ਹੈਗੀ?
ਉਹ ਰਾਮਦਿਆ, ਤੇਰੀ ਵਹੁਟੀ ਆ।
ਵਿਆਹ ਦਾ, ਵਿਆਹ ਦਾ ਇੱਦੀ ਕਰੀਦਾ ਵਿਆਹਾਂ ਵਿੱਚ।
ਉਹ ਜਿਹੜਾ ਜਿਹੜਾ ਤਿੰਨ ਲੱਖ ਰੁਪਈਆ ਲਾ ਕੇ ਲਿਆਏ ਆ ਕੁੜੀ ਨੂੰ।
ਆਹੋ, ਉਹ
ਹਰਾਮ ਦਿਆ, ਤੈਂ ਸਾਡੀ ਜ਼ਿੰਦਗੀ ਬਰਬਾਦ ਕੀਤੀ ਹੋਆ, ਤੈਂ ਜਿੰਨੀ ਕੀਤੀ ਤੈਂ ਸਾਡੀ ਜ਼ਿੰਦਗੀ। ਨਾ ਸੀ ਰੋਟੀ ਕੱਚੀ ਤੇ ਨਾ ਸੀ ਪਾਣੀ, ਚਾਹ ਦੀ ਘੁੱਟ ਵੀ ਨਹੀਂ ਖਾਧਾ
ਅੱਜ ਤਾਂ ਮੈਂ ਵੀ ਨਹੀਂ ਕੁਛ ਖਾਧਾ, ਮੈਂ ਆਉਣਾ ਹੀ ਨਹੀਂ ਵਿਆਹ ਤੇ, ਮੈਂ
ਚੱਲ
ਤੇ ਅਸੀਂ ਤਾਂ।
ਸਿੱਧਾ
ਆ ਜਾ। ਉਹ ਇੰਨਾ ਕੁ ਭਾਜੀ ਮੈਨੂੰ ਦੱਸ ਦਿਓ, ਕਰ ਦਵਾਂਗੇ, ਦੱਸ ਦਿਓ, ਮੈਨੂੰ ਕਰਨਾ ਨਹੀਂ ਆਉਂਦਾ।
ਨਾ। ਸਿੱਖ ਲਾ, ਸਿੱਖ ਲਾ, ਹੋਰ ਕਿਸੇ ਨੂੰ ਪੁੱਛ ਤੇ ਫਰੈਂਡਾਂ ਫੁੰਡਾਂ ਨੂੰ ਪੁੱਛ ਲਾ, ਮਣੀ ਨੂੰ ਪੁੱਛ,
ਤੈਨੂੰ ਪਤਾ ਇਹਨੂੰ ਸੱਚ।
ਤੁਸੀਂ ਦੱਸ ਦੇ ਮਾਸੀ, ਕਹਿ ਭਾਜੀ ਨੂੰ ਮਾੜਾ ਜਿਹਾ, ਤੁਸੀਂ ਦੱਸ ਦਿਓ।
ਮਣੀ ਨੂੰ ਪੁੱਛ, ਮਣੀ ਨੂੰ ਪੁੱਛ, ਉਹਨੂੰ ਪਤਾ ਹੋਣਾ ਮਣੀ ਨੂੰ।
ਮਨੀ ਦਾ ਕੀ ਮਤਲਬ?
ਮੈਂ ਤੇ ਹੀ ਆ, ਮੈਨੂੰ ਪ੍ਰਪੋਜ਼ ਨਹੀਂ ਕਰਦਾ।
ਅਰੇ
ਉਹ ਮੈਂ ਉਹੀ ਪਸ਼ੂ ਪਾਲ ਵਾਲਾ ਬੰਦਾ, ਮੈਨੂੰ ਪ੍ਰਪੋਜ਼ ਕੀ ਹੁੰਦਾ
ਗੋਪੇ,
ਹੈ?
ਬਸ ਜਾਵੋ ਹੁਣ,
ਗੋਪੇ,
ਉਹ ਮੈਂ ਤੇ ਹੀ ਆ।
ਅਸੀਂ ਤਾਂ ਖਾਧਾ ਹੀ ਨਹੀਂ ਗਾ ਸਵੇਰ ਦਾ।
ਅਸੀਂ ਵੀ ਭੁੱਖੇ ਆ ਪੁੱਤ, ਅਸੀਂ ਵੀ ਭੁੱਖੇ ਮੇਰੇ ਪੁੱਤ।
ਆਹ
ਤੇਰੇ ਬਿਨਾ ਮੈਂ ਕਾਹਦੀ ਆ?
ਆਹੋ,
ਮੈਂ ਤਾਂ ਤੇਰੇ ਨਾਲ ਹੀ ਆ।
ਚਲੋ।
ਮੈਂ ਤਾਂ ਚੱਲ ਤੌਰ ਪੁੱਤ ਹੋਏ, ਚੱਲ ਮੇਰੇ ਪੁੱਤ, ਚੱਲ
ਚਲੋ ਵਿਆਹ ਨਹੀਂ ਜਾ ਹੁਣ ਜਾਣਾ।
ਨਹੀਂ, ਵਿਆਹ ਤੇ ਨਹੀਂ ਜਾਣਾ।
ਲੈ ਜਾਣਾ
ਹਾਂ
ਜਦ ਨਾ ਪ੍ਰਪੋਜ਼ ਕਰਦਾ ਮੈਨੂੰ ਦੱਸ ਦੀ, ਸੁਨੇਹਾ ਭੇਜਦੇ ਆ।
ਕਿੱਦਾਂ ਨਹੀਂ ਆ ਕਰਦੇ ਵੇ ਪ੍ਰਮੋਚ।
ਆਹ ਆਹ
ਓਏ ਇਹਦੇ ਪ੍ਰਪੋਜ਼ ਥੋੜੀ ਕਰਨਾ।
ਹਾਂ ਹਾਂ, ਉਹ ਵਹੁਟੀ ਨੂੰ
ਮੈਨੂੰ ਪ੍ਰਪੋਜ਼ ਨਹੀਂ ਕਰਨਾ, ਜਿਹੜੀ ਲੈ ਕੇ ਆਂਦੀ ਉਹਨੂੰ ਕਰਨਾ।
ਉਹ ਭਾਜੀ ਕਰਨਾ ਕਿੱਦਾਂ ਇਹ ਤਾਂ ਦੱਸ ਦੇ, ਕਰਨਾ ਕਿੱਦਾਂ?
ਕਰਨਾ ਦੱਸ ਦੇ ਨੂੰ।
ਹਾਂ, ਜਿੱਦਾਂ ਮੈਨੂੰ ਉੱਥੇ ਕਰਦਾ ਸੀ ਪੈਰੀ ਹੱਥ ਲਾ ਕੇ।
ਓਏ ਇਹ ਤਾਂ ਥੱਲੇ ਲੱਗਣ ਵਾਲਾ ਕੰਮ ਹੈ, ਇਹ ਨਹੀਂ ਮੇਰੇ ਤੋਂ ਹੋਣਾ।
ਹੁਣ ਹੀ ਲਾ ਲਾ।
ਤੈਨੂੰ ਕਰਨਾ ਪੈਣਾ ਆ।
ਓਏ ਲੈ
ਬਾਹਰ ਨਹੀਂ ਲੱਭਦਾ।
ਕੰਜਰ।
ਹਰਾਮ ਦਿਆ, ਤੈਨੂੰ ਕਰਨਾ ਪੈਣਾ ਪ੍ਰਮੋਚ।
ਕੀ?
ਪਰਮੋਜ।
ਨਹੀਂ ਕਰ, ਨਹੀਂ ਸੱਚੀ ਕਰਨਾ ਪੈਣਾ ਤੈਨੂੰ।
ਲੋਕੀ ਕਹਿੰਦੇ ਵਿਆਹ ਨਹੀਂ ਹੈਗਾ, ਜਾਦੂ ਆ।
ਉਹ ਪਰਮੋਜ ਦੀ ਬੋਤਲ ਲਿਆਈ ਅੰਦਰੋਂ ਚੱਕ ਕੇ, ਪਾਣੀ ਪਾ ਕੇ ਵਿੱਚ ਆਪਣੀ ਮੰਮੀ ਨੂੰ ਦਿਖਾ।
ਉਹ ਮੇਰੀ ਗੱਲ ਸੁਣੋ, ਮੈਂ ਪੰਚਾਇਤੀ ਬੰਦਾ, ਮੇਰੇ ਤੋਂ ਆਹ ਕੰਮ ਨਹੀਂ ਹੋਣੇ।
ਜਾਦੂ ਆ, ਵਿਆਹ ਨਹੀਂ ਹੈਗਾ। ਲੋਕੀ ਲੈ ਕੇ
ਉਹ ਤੂੰ ਕਰਦੇ ਜਿੱਦਾਂ ਉਹ ਕਹਿੰਦਾ ਉਦਾਂ
ਉਹ ਫੁੱਲ ਫੁੱਲ ਲਿਆ ਨਾ,
ਜਾਦੂ ਆ, ਇਹ ਵਿਆਹ ਨਹੀਂ, ਜਾਦੂ ਆ।
ਕਰਦੇ। ਹੁਣ ਕਰਦੇ, ਹੁਣ ਕਰਦੇ।
ਫੁੱਲ ਫੁੱਲ ਲੈ ਕੇ ਆ, ਚਾਕਲੇਟ।
ਅੱਛਾ ਚੱਲ ਉੱਥੇ ਤੈਨੂੰ
ਆਹਾ
ਮੈਂ ਕਿਲੋ ਦੁੱਧ ਲੈ ਜਾਣਾ, ਮੈਂ ਤਾਂ ਉਹੀ
ਲੈ ਦਿੰਨੇ ਆ।
ਹਾਂ ਹਾਂ
ਲਿਜਾ ਸਕਦਾ ਹਨਾ। ਆਹੋ, ਅਗਲਿਆਂ ਨੇ ਆਉਣਾ ਨਵੇਂ, ਉਹਨਾਂ ਦਾ ਕਿੱਥੇ ਦੁੱਧ ਦੁੱਧ ਮੈਂ
ਹਾਂ
ਗੁਰਜੀਤ, ਗੁਰਜੀਤ, ਇਹਨੂੰ ਦੱਸ ਦੇ ਕਿੱਦਾਂ ਕਰਨੀ, ਏਦਾਂ ਕਰ ਦੇ।
ਦੇ ਆਣਾ।
ਹਾਂ।
ਕਰਦਾ ਇਹ ਦੱਸ ਇਹਨੂੰ।
ਆ ਮਾੜਾ ਜਿਹਾ ਸਮਝਾ ਦੋ।
ਮੈਂ ਤੈਨੂੰ ਕੀ ਸਮਝਾਵਾਂ?
ਸਮਝਾ ਦੇ ਮਾੜਾ ਜਿਹਾ।
ਜੇ ਤਾਂ ਕੋਮਲ ਲਿਆਂਦੀ ਹੁੰਦੀ, ਮੈਂ ਦਿਖਾ ਦਿੰਦਾ ਇਹਨੂੰ ਕਿੱਦਾਂ ਕਰਨਾ ਆ।
ਤੂੰ ਸਾਡੀ ਸੰਦੀਪ ਨਾਲ ਕਰਕੇ ਦਿਖਾ ਦੇ ਸਾਨੂੰ,
ਆਹ
ਉਹ ਮਾਸੀ ਨਾਲ ਹੀ ਕਰ ਦੋ, ਫੇਰ ਕੀ ਹੋਇਆ?
ਸਾਡੀ ਸੰਦੀਪ ਨਾਲ।
ਉਹ ਬਸ ਕਰ, ਮਾਸੀ ਨਾ ਕਰਦੇ ਹੋ।
ਲੈ ਕਿੱਦਾਂ ਪ੍ਰਪੋਜ਼ ਕਰ? ਉਹ ਮੇਰਾ ਪਾਪਾ ਬੈਠਾ, ਪ੍ਰਪੋਜ਼ ਪ੍ਰਪੋਜ਼ ਨਾ ਕਰਾਉਣਾ।
ਉਹਨੂੰ ਕੀ ਪਤਾ ਕਾਹਦਾ ਖਾਈ ਹੋਈ ਆ।
ਪਾਪੇ ਨੂੰ ਨਹੀਂ ਸੁਣਦਾ ਹੈਗਾ। ਪਾਪਾ ਤੇ ਇੱਧਰ ਉੱਧਰ ਹੀ ਦੇਖਦਾ ਸੀ, ਪਾਪੇ ਨੂੰ ਧਿਆਨ ਲੱਗੀ ਆ।
ਕੰਨ ਇੱਧਰ ਹੀ ਆ।
ਹਾਂ, ਕਿਤੇ
ਲੈ ਮਾਸੀ, ਮੈਨੂੰ ਨਹੀਂ ਕਰਨਾ।
ਮੈਨੂੰ ਕੀ ਪਤਾ, ਮੈਂ ਕਿਹੜੀ ਏਦਾਂ ਹੀ।
ਪਾਪਾ ਇਹਨਾਂ ਕਿਤੇ ਗਾਲਾਂ ਕੱਢਣ ਲੱਗ ਪਏ, ਕਿਹਾ ਕੀ ਕਰਦੇ ਹੋ ਤੁਸੀਂ?
ਸਾਡੇ ਤਾਂ ਇੱਥੇ ਚੁੰਨੀਆਂ ਦੇ ਵਿੱਚੋਂ ਹੱਥ ਵੀ ਨਹੀਂ ਸੀ ਕੱਢਦੇ, ਸਾਨੂੰ ਕੀ ਪਤਾ
ਆਹ
ਆ
ਕੀ ਆ।
ਹਾਂ,
ਪਾਪਾ ਨੂੰ
ਆਹੋ, ਇਹ ਕਹਿੰਦੇ ਜੇ ਹੱਥ ਨਿਕਲ ਜਾਂਦੇ ਰਿਸ਼ਤਾ ਹੋਣਾ ਹੀ ਨਹੀਂ ਸੀ ਇਹਨਾਂ ਦਾ।
ਕੋਈ ਫਲ ਫੁੱਲ ਲੈ ਕੇ ਆ।
ਜਿੰਨਾ ਮਾਸੜ ਚਿੱਟਾ ਹੈ, ਇਹਦਾ ਮਾਸੀ ਉਹਦੇ ਪੈਰਾਂ ਵਰਗੀ ਵੀ ਹੈ ਨਹੀਂ।
ਹੈਂ, ਪਾਪਾ ਪਾਪਾ ਐਂ ਕਹਿੰਦਾ ਹੁੰਦਾ, ਕਹਿੰਦੇ ਪਾਪੇ ਨੇ ਜਵਾਨੀ ਸਾਨੂੰ ਲੱਗੀ ਹਮ ਪ੍ਰਪੋਜ਼ਲ ਦੇ।
ਹਾਂ, ਹੁਣ ਉਹਨਾਂ ਨੂੰ ਸੱਤਾਂ ਬੰਦੇ ਚਾਹ ਬਣਾ ਕੇ।
ਉਹ ਨਹੀਂ, ਮੈਂ ਕਰਾਂ ਤਾਂ ਯਾਰ, ਮੈਨੂੰ ਮੈਨੂੰ ਭਾਈ।
ਆਹ ਦੇ ਪਾਪਾ।
ਉਹ ਜੀਜਾ ਉਹ ਕਹਿੰਦਾ ਇੱਕ ਲੈਣਾ ਤਾਂ ਗੁਲਦਸਤਾ,
ਹਾਂ,
ਹਾਂ, ਇੱਕ ਚਾਕਲੇਟ ਲੈ।
ਇੱਕ ਚੋਕਲੇਟਾਂ ਲੈਣੀਆਂ,
ਲੈ ਲੈ, ਇੱਕ ਮਿੰਟ, ਮੈਨੂੰ ਸ਼ੁਰੂ ਤੋਂ ਦੱਸੋ ਮੈਂ ਕੀ ਕੀ ਲੈਣਾ।
ਇਹ ਬਾਬੇ ਦੀ ਦਿਖਾਉਣ ਲੱਗੀ ਗੁਲਦਸਤਾ।
ਚੁੱਪ ਯਾਰ, ਕੀ ਕੀ ਲੈਣਾ?
ਇੱਕ ਲੈਣਾ ਤਾਂ ਗ- ਗੁਲਦਸਤਾ
ਕਿੱਦਾਂ?
ਹਾਂ,
ਬੜਾ ਸਾਰਾ ਫੁੱਲਾਂ ਦਾ, ਇੱਕ
ਫੁੱਲਾਂ ਦਾ।
ਗੁਲਦਸਤਾ।
ਆਹਾ, ਪਲਾਸਟਿਕ ਦੇ ਨਹੀਂ, ਜਿਹੜੇ ਉੱਥੇ ਉਹਨੇ
ਲੈਣਾ ਇਹ ਕਹਿੰਦਾ
ਅਸਲੀ ਲੈਣੇ ਆ, ਅਸਲੀ।
ਰੱਖਣੇ ਆ
ਅਸਲੀ ਲੈਣੇ ਆ,
ਹੋਰ ਕੀ ਲੈਣਾ?
ਚਾਲੇ ਥੱਲੇ।
ਇੱਕ ਲੈਣੀ ਚੋਕਲੇਟ, ਫੇਰ ਉਹਦੇ ਮੋਹਰੇ ਇਦਾਂ ਕਰਨਾ,
ਚਾਕਲੇਟ ਲੈ ਕੇ ਦੇਣੀ। ਹਾਂ,
ਕਿੱਦਾਂ?
ਇਦਾਂ ਪਤਾ ਨਹੀਂ ਇੱਕ ਗੋਡੇ ਤੇ ਬਹਿ
ਇੱਕ ਗੋਡੇ ਤੇ।
ਤੂੰ ਮਾਸੀ ਕਰਕੇ ਦਿਖਾ।
ਕੇ। ਮੈਨੂੰ ਕੀ ਪਤਾ ਹੀ ਉਹ ਹੈ ਕਿੱਥੇ ਲਾ ਦੇਣਾ।
ਤੇ ਸਾਹਿਬ ਲੈ ਦੇ ਦੇ ਇਹਨੂੰ ਚਾਕਲੇਟਾਂ ਦਾ ਇਹਨੂੰ ਪਤਾ, ਇਹਨੂੰ ਚਾਕਲੇਟਾਂ ਦਾ ਪਤਾ,
ਗੁਰਜੀਤ ਨੂੰ, ਗੁਰਜੀਤ।
ਹਾਂ
ਫੁੱਲਾਂ ਦਾ ਪਤਾ।
ਮੈਨੂੰ ਗੁਰਜੀਤ ਨੇ ਦੱਸਿਆ ਆ, ਕਹਿੰਦਾ
ਹਾਂ,
ਤੈਨੂੰ ਮਾਸੜ ਨੇ ਕੀਤਾ, ਤਦੇ ਤੂੰ ਇਹਦੇ ਪੇਚ ਪਈ ਆ।
ਚੋਕਲੇਟਾਂ। ਹਰਾਮ ਦਿਆ ਮਾਸੜ ਬੁੱਢੇ ਬਾਰੇ ਅਸੀਂ।
ਤੈਨੂੰ ਮਾਸੜ ਨੇ ਕੀਤਾ।
ਤੂੰ ਹਰਾਮ ਦਿਆ ਮੇਰੀ ਗੱਲ ਦਫੇ ਹੋਣੇ ਔਲਕਾ ਔਲਕਾ ਔਲਕ ਵੀ ਗੋਪੀ ਪੈਰਾਂ 'ਚ ਚਾਹੀਦੇ।
ਲੱਗਾ ਪਤਾ। ਹਾਂ,
ਜਾ ਮੈਨੂੰ ਹੁਣੇ ਪੈਰਾਂ 'ਚ
ਪਾਟੀ ਵਿਚਾਰੇ ਦੇ। ਹਾਂ, ਆ ਗੋਹਾ ਲੱਗਾ ਪੈਰਾਂ ਨੂੰ ਇਹਦੇ ਮੜ ਮੜ ਦਾ।
ਲੈ ਲਾ ਲੈ ਲਾ ਹੁਣ।
ਆ ਦੇ, ਮੈਂ ਪਾਟੇ ਕੱਪੜੇ ਉਹ ਚਾ ਉਦਾਂ ਰੱਖ
ਫੇਰ ਤੂੰ ਪੈਰ ਉੱਤੇ ਸਾਡੇ ਬੈੱਡ ਤੇ ਕਾਹਤੇ ਰੱਖ ਦਿੱਤਾ?
ਓ।
ਅਸੀਂ ਸੋਣਾ ਆ।
ਤੇ ਯਾਰ। ਓ ਯਾਰ, ਮੇਰੀ ਭੈਣ ਆ ਕਿ ਕੀ ਆ? ਉਹ ਕਸਾਈਆਂ ਨਾਲੋਂ ਵੀ ਭੈੜਾ ਹਾਲ ਆ।
ਤੂੰ ਪੈਰ ਰੱਖ ਦਿੱਤਾ ਉੱਤੇ ਗੋਹੇ ਵਾਲਾ, ਸਾਨੂੰ ਹੁਣ ਮੁਸ਼ਕਲ।
ਪਤਾ ਪਤਾ ਲੱਗਾ
ਭੈਣ ਦੇ ਘਰ ਭਰਾ ਆ ਜਵੇ, ਭੈਣ ਤਾਂ ਸਾਲ ਚਾਰੇ ਤੇ ਲੱਗ ਜਾ, ਕੋਲ ਨਹੀਂ ਅਸੀਂ ਸਾਲੇ
ਆਓ ਯਾਰ, ਕੀ ਆ ਮੇਰੀ ਆ ਕੋਈ ਇੱਜ਼ਤ ਆ ਯਾਰ?
ਕਾਪੀ।
ਅਸੀਂ ਚੱਲੇ ਆ, ਮੈਂ ਰੁਕ ਜਾ, ਮੈਂ ਵਿਆਹ ਨਹੀਂ ਕਰਾਉਣਾ। ਨਹੀਂ ਭਾਜੀ, ਮੈਂ ਕਿੱਦਾਂ ਪ੍ਰਪੋਜ਼ ਕਰਾਂ, ਮੈਨੂੰ ਦੱਸੋ।
ਦੱਸ ਦੇ ਗੁਰਜੀਤ, ਦੱਸ ਦੇ ਮਾੜਾ ਜਿਹਾ, ਦੱਸ ਦੇ।
ਚੱਲ ਖੜ ਉੱਥੇ ਤੂੰ, ਖੜ ਉੱਥੇ, ਮੈਂ ਤੈਨੂੰ ਦਿਖਾਵਾਂ ਕਿੱਦਾਂ ਕਰਨਾ ਹੈ।
ਖੜ ਉੱਥੇ, ਦੱਸ ਦੇ ਉੱਥੇ ਖੜਾ ਕਰ।
ਇੱਕ ਮਿੰਟ, ਫਲ ਫੁੱਲ ਫੁੱਲ ਦੇ ਮੈਨੂੰ,
ਆ ਫੜ
ਕੁੜੀਆਂ ਵਾਂਗੂ ਜਿੱਦਾਂ ਕੁੜੀਆਂ ਕਰਦੀਆਂ ਆ।
ਹੱਥ ਵਿੱਚ ਕੁਛ ਦੇ।
ਐਦਾਂ
ਆਹ ਚਾਕਲੇਟ ਦਾ ਡੱਬਾ ਦੇ,
ਆ ਆ ਹੀ ਲੈ, ਚੱਲ ਆ ਹੀ ਲੈ ਲੈ।
ਐਦਾਂ ਐਦਾਂ ਕੁੜੀਆਂ ਐਦਾਂ ਕਰਦੀਆਂ ਹੁੰਦੀਆਂ ਐਦਾਂ।
ਆਹ ਚਾਕਲੇਟ ਲੈ ਕੇ ਆ। ਇੱਕ ਫਲ ਫੁੱਲ ਵਾਲੇ ਚਾਹੀਦੇ ਆ, ਫਲ ਬਣ ਗਏ ਹਨਾ।
ਕਿੱਦਾਂ
ਇਹ ਮਾਸੀ ਤੂੰ ਰਹਿ, ਤੂੰ ਰਹਿ ਕੋਲ ਮੇਰੇ, ਪ੍ਰਪੋਜ਼ ਵੇਲੇ ਤੂੰ ਕੋਲ ਰਹੀ।
ਲੈ ਮੈਂ ਦਿਖਾ ਦਿੰਦਾ ਆਹ ਦੇ, ਇਦਾਂ ਦਾ ਕਰਨਾ ਹੈ।
ਨਹੀਂ, ਮੈਂ ਇਕੱਲੇ ਜਾਣਾ, ਘਰ ਦੇ ਨਾਲ ਲੈ ਜਾਣੇ?
ਆ ਹਰਾਮ ਦਾ।
ਕੱਲੇ ਨੇ,
ਹਰਾਮ ਦਿਆ ਤੇ ਬੰਟੀ ਨੂੰ ਕਰਨਾ ਆ।
ਕੱਲੇ ਨੂੰ
ਨਹੀਂ, ਫਿਰ ਮੈਂ ਇਕੱਲੇ ਨੇ ਕਰਨਾ।
ਹਾਂ ਕਰ।
ਆ ਚਾਕਲੇਟ ਦਾ ਡੱਬਾ ਹਨਾ।
ਹਾਂ
ਠੀਕ ਵਾ।
ਨਹੀਂ, ਮੈਂ ਆਪਣੇ ਪਾਪੇ ਨਾਲ ਲੈ ਜਾਈ ਸਕਦਾ।
ਨਹੀਂ, ਕਿਸੇ ਨੇ ਨਹੀਂ ਜਾਣਾ ਹੈਗਾ। ਹਾਂ, ਪਾਪੇ ਨੂੰ ਗੱਡੀ 'ਚ ਬੈਠੇ ਰਹਿਣੇ ਤਾਂ ਇਦਾਂ ਕਰਨਾ ਉਹਨੂੰ, ਉਹਨੇ
ਹਾਂ, ਆ
ਹਾਂ
ਜਾ ਕੇ ਉਹਦੇ
ਫੜ ਲਾ ਹੁਣ।
ਅੱਛਾ
ਹਨਾ ਇਦਾਂ ਕਰਨਾ ਉਹਨੂੰ ਤੇ ਇਦਾਂ
ਲੈ ਆ ਨਹੀਂ ਮੈਂ ਇਹ ਨਹੀਂ ਮੇਰੇ ਲਾਉਣੀ
ਹਾਂ।
ਨਹੀਂ ਨਹੀਂ ਨਹੀਂ,
ਆ ਭਰਾਵਾ, ਤੂੰ ਗੁੱਡੀ ਅੱਖਾਂ ਤੇ ਪੱਟੀ ਬੰਨ, ਇਹ ਕੰਮ ਨਹੀਂ ਹੋਣਾ ਮੇਰੇ ਤੋਂ।
ਸੋ ਮੇਰੀ ਗੱਲ, ਫਿਰ ਤਾਂ ਇਦਾਂ ਕਹਿਣਾ, ਉਹਨੂੰ ਫਲ ਦੇਣੇ ਆ,
ਅਸੀਂ
ਫੜ ਲਾ।
ਹਨਾ, ਚਾਕਲੇਟ ਦੇਣਾ ਉਹਨੂੰ, ਹਨਾ।
ਮੇਰੀ ਐਨਕਾਂ ਤੋੜ ਦੇਣੀਆਂ।
ਆ ਮੱਥੇ ਨੂੰ ਲਾਉਣੀ ਆ।
ਨਹੀਂ ਨਹੀਂ ਨਹੀਂ, ਆਹ ਫੜੀ ਰੱਖ ਤੂੰ, ਹਨਾ।
ਹਾਂ ਹਾਂ
ਉਹਦੇ ਫਿਰ ਦੰਦ ਦੇਖਣੇ ਚਿੱਟੇ ਚਿੱਟੇ, ਹਨਾ।
ਹਾਂ।
ਫਿਰ ਤਾਂ ਇਦਾਂ ਇੱਕ ਗੋਡੇ ਤੇ ਨਾ ਥੱਲੇ ਉਹਦਾ ਹੱਥ ਫੜਨਾ ਇਦਾਂ,
ਹਾਂ।
ਏਦਾਂ
ਹਨਾ।
ਹੈਂ?
ਗੋਪੀ ਫੜ ਫੜ।
ਓ ਨਿਆ ਓ ਨਿਆਣੇ, ਤੁਸੀਂ ਚਲੋ, ਤੁਹਾਡੇ ਬੁਰਾ ਪ੍ਰਭਾਵ ਪਾਊਗਾ। ਚਲੋ ਤੁਸੀਂ ਘਰ ਨੂੰ ਮੇਰਾ ਭਰਾ।
ਉਹ ਦੇਖ ਇੱਧਰ ਆ ਕੇ।
ਉਹ ਨਹੀਂ ਭਾਜੀ, ਸਾਨੂੰ ਬੁੜੀਆਂ ਬੈਠੀਆਂ।
ਅੱਛਾ ਅੱਛਾ, ਚੱਲ ਚੱਲ, ਸੰਗ ਨਾ ਪੱਤੇ ਨਾ ਸੰਗ।
ਸੋ ਮੇਰੀ ਗੱਲ ਆ ਦੇਖ, ਆ ਜਾ ਆ ਜਾ ਆ ਜਾ ਆ ਜਾ ਆ ਜਾ। ਹਲੇ ਫਿਰ ਹਲੇ ਕੰਮ ਆਪਣਾ ਬਹੁਤ ਪਿਆ ਆ।
ਆਈ
ਫਿਰ ਤਾਂ ਉਹਦਾ ਹੱਥ ਫੜ ਕੇ ਨਾ ਇਦਾਂ ਕਹਿਣਾ
ਮੌਸਕ ਆਉਂਦਾ ਉਹਦੇ ਗੋਹੇ ਦਾ ਹੱਥਾਂ ਚੋਂ।
ਉਹ ਇਹਦਾ ਪੁੱਛ।
ਹੈਂ, ਤੈਨੂੰ ਇਦਾਂ ਕਹਿਣਾ,
ਚੱਲ।
ਆ ਜਾ।
ਇਹ ਉਹਨੂੰ ਫੀਲਿੰਗ ਆ ਗਈ, ਉਹਨੂੰ ਫੀਲਿੰਗ ਆ ਗਈ।
ਉਹ ਸੁਣ ਮੇਰੀ ਗੱਲ, ਆ ਚੱਕ ਉਧਰ ਆ।
ਉਹ ਫੜ ਲਾ।
ਤਾਂ ਪਤਾ ਕੀ ਕਹਿਣਾ?
ਉਹ ਨਹੀਂ
ਉਹ ਆ ਜਾ ਹੁਣ, ਤੇਰਾ ਗੋਡਾ ਦੁਖਦਾ ਆ।
ਓਏ।
ਉਹ ਫੜ ਲਾ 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 ਲਾ।
ਅੱਛਾ
ਐ ਮਾ ਤੂੰ ਇੱਥੇ ਮਾਸੀ ਮੇਰੇ ਕੋਲ ਰਹਿ, ਮੈਨੂੰ ਨੀ, ਮੈਨੂੰ ਤਾਂ ਸੰਗ ਲੱਗਣੀ ਆ।
ਇਹ ਤੂੰ ਖਾਤਾ ਕੋਲ।
ਅੱਛਾ, ਆ ਜਾ ਆ ਜਾ ਆ ਜਾ।
ਗੋਪੀ ਫੜ ਲਾ। ਉਹ ਗੋਪੀ, ਕੰਮ ਵੀ ਕਰਦੇ ਏਦਾਂ ਨੀ।
ਪੁੱਤ ਦੇਖ ਲੈ, ਕਰ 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 ਏਦਾਂ ਕਰਨਾ ਹੈ।
ਅੱਛਾ ਅੱਛਾ, ਹੱਥ ਦਾ ਦੇ।
ਹੱਥ ਦੇ, ਹੱਥ ਦੇ।
ਉਹ ਫੁੱਲ ਫਰੇ ਆ ਮੇਰੇ, ਉਹ ਮੇਰੇ ਫੁੱਲ ਤਾਂ ਛੱਡ।
ਹੱਥ
ਸਭ ਮੇਰੇ ਇੱਧਰ ਦੇਖ, ਇੱਧਰ ਦੇਖ, ਇੱਧਰ ਦੇਖ। ਆ ਜਾ ਆ ਜਾ ਆ ਜਾ।
ਉਹ ਹਜੇ ਤਾਂ ਗੁਰਜੀਤ ਹੀ ਆ।
ਅੱਛਾ,
ਉਹ ਮੈਨੂੰ ਬੁੜੀਆਂ ਨਿਆਣੇ ਬੈਠੀ
ਕਹਿਣਾ ਦੱਸਾਂ ਕੀ ਕਹਿਣਾ ਫਿਰ?
ਸੁਣ ਤਾਂ ਲੈ।
ਤੇ ਕਹਿਣਾ, ਡਾਰਲਿੰਗ,
ਕੀ
ਉਹ ਮੇਰੀ ਗੱਲ ਤਾਂ ਸੁਣ ਲਾ।
ਗੱਲ ਤਾਂ ਸੁਣ ਲੈ।
ਆਏ ਆਏ
ਤੇ ਕਹਿਣਾ, ਡਾਰਲਿੰਗ, ਦਾਲਾਂ ਸਬਜ਼ੀਆਂ ਬਣਾ ਲੈਂਦੀ?
ਉਹ ਔਲਕਾ ਪੌਲਕਾ ਪੁੱਛ ਲੈ ਤਾਂ ਜਾਣ ਕੇ ਕਹਿੰਦਾ।
ਨਹੀਂ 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 ਨਹੀਂ, ਇਦਾਂ ਨਹੀਂ ਕਹਿਣਾ, ਇਦਾਂ ਨਹੀਂ ਕਹਿਣਾ। Darling, will you marry me?
ਹੈ
Will you marry me?
ਮੈਂ ਨਾਲ ਵਿਆਹ ਕਰੂੰਗੀ?
ਆ ਇਦਾਂ ਕਹੂੰਗਾ।
ਹਾਂ, ਇਦਾਂ ਨਾ ਕਹੀਂ ਕਿ ਨਹੀਂ, ਨਹੀਂ ਨਾ ਕਹੀਂ।
ਨਹੀਂ, ਨਾਲੇ ਕਹਿੰਦੇ ਤੁਸੀਂ ਰਿਸ਼ਤਾ ਪੱਕਾ ਕੀਤਾ ਆ, ਫਿਰ ਰਿਸ਼ਤਾ ਨਹੀਂ ਪੱਕਾ ਕੀਤਾ?
Will you marry me ਕੱਲਾ ਪੁੱਛਣਾ।
ਪੱਕਾ ਆ, ਔਲਕਾ ਪੱਕਾ ਆ।
ਇਹ ਪ੍ਰਪੋਜ਼ਲ ਇਹ ਹੁੰਦੀ ਆ,
ਫੇਰ ਉਹਨੂੰ ਦੁਬਾਰਾ ਕਾਹਦੇ ਪੁੱਛਣਾ?
ਉਹ ਤੈਨੂੰ ਦੱਸਦਾ,
ਪ੍ਰਪੋਜ਼ਲ ਇਹ ਹੁੰਦੀ ਆ।
ਇਹ ਹੁੰਦੀ ਹਾਂ।
ਉਹ ਦੱਸਦਾ ਤੈਨੂੰ।
ਹਾਂ ਠੀਕ ਆ, ਚੱਲ ਮੈਨੂੰ ਮੇਰੇ ਫੁੱਲ ਫੜਾ ਦੇ।
ਨਹੀਂ, ਫੇਰ ਤਾਂ ਇਹਦਾ ਮਤਲਬ ਤੁਸੀਂ ਕੱਚੇ ਖਿਡਾਰੀ ਆ ਫੇਰ ਤੁਸੀਂ ਕੀਤੇ।
ਹਾਂ,
ਓਏ ਆਹ ਕੋ ਨਹੀਂ ਹੋਣਾ। ਮੈਂ ਮੈਂ ਵੀ
ਓਏ ਆਂਦਿਆ ਮੇਰਾ ਸਿਰ ਦਾ ਉਹਨੇ ਸਵੇਰ ਦਾ ਬਹੁਤ
ਉਹ ਪੀ ਲੈ ਕੋਕ। ਗੁਰਜੀਤ, ਹੁਣ ਉਹ ਤਾਂ ਉੱਥੇ ਆ, ਹੁਣ ਕਿੱਦਾਂ ਇੱਦਾਂ ਕਹੂਗੀ? ਫੋਨ ਤੇ ਕਹਿ ਦਵੇਂ।
ਨਹੀਂ
ਹਾਂ, ਜਦੋਂ ਆਊਗੀ।
ਉਹ ਇਦਾਂ
ਇਹ ਆਈ ਨੂੰ ਕਹੂਗੀ।
ਤੇ ਤੈਨੂੰ ਭੇਜਿਆ ਉਹਨੇ ਲਿਖੀ ਕੀ ਚੀਜ਼ ਤੇ ਉਹਨੇ ਲਿਖਿਆ ਆ।
ਚਿੱਠੀ ਨਹੀਂ ਸੱਚੀ ਆ, ਹਿਸਾਬ ਕਿਤਾਬ ਜਿਹਾ ਕਰਨਾ ਪਊ ਭਾਈ, ਗਾਂ ਇਹਨਾਂ ਦਾ ਕੀ ਬੁਰਾ ਪ੍ਰਭਾਵ ਪਊਗਾ ਨਿਆਣਿਆਂ ਦਾ।
ਇਹਨਾਂ ਤੇ ਪਾਉਣਾ ਹੀ ਆ ਪ੍ਰਭਾਵ, ਤੈਨੂੰ ਦੇਖ ਕੇ ਇਹ ਵੀ ਵੱਡੇ ਹੋਣਗੇ।
ਇਹਨਾਂ ਨੂੰ ਤੂੰ ਟੈਨਸ਼ਨ ਨਾ ਲੈ ਇਹਨਾਂ ਦੀ। ਆਹਾ, ਇਹਨਾਂ ਨੇ ਪੂਰੀ ਟ੍ਰੇਨਿੰਗ ਦੇਣੀ ਇਹਨਾਂ ਨੂੰ।
ਮੇਰੀ ਗੱਲ ਸੁਣੋ, ਤੁਸੀਂ ਉਧਰ ਨੂੰ ਘਰੇ ਰਹਿਣਾ ਸਾਰਿਆਂ ਨੇ, ਠੀਕ ਹੈ?
ਨਾਲ ਨਹੀਂ ਜਾਣਾ।
ਕਿਸੇ ਨੇ ਪ੍ਰਪੋਜ਼ ਤੇ ਨਹੀਂ ਯਾਰ ਭਾਈ, ਡਿਨਰ ਤੇ ਲੈ ਜਾਓ ਕਿਤੇ, ਉਧਰੇ ਲੈ ਜਾਓ, ਪ੍ਰਪੋਜ਼ ਤੇ ਜਾਂਦਾ ਮੈਂ ਚੰਗਾ ਯਾਰ, ਮੈਂ ਸਿਆਣਾ ਬੰਦਾ ਯਾਰ।
ਹਾਂ, ਪ੍ਰਪੋਜ਼ਲ ਪੂਰੀ ਹੋਣੀ ਆਪਣੀ,
ਸਿਆਣਾ ਬੰਦਾ ਮੈਂ।
ਹਨਾ।
ਆਏ ਚੁੱਕ ਜੀ ਪੈ ਗਈ ਇੱਥੇ।
ਪੜਾਉਣੇ ਚੁੱਕਦਾ।
ਮੈਂ ਕਿਹਾ ਗੋਡੇ ਤੇ ਬਹਿਣਾ ਸਿੱਖ ਲੈ ਨਾਲੇ, ਇਦਾਂ ਨਾ ਹੋਵੇ ਕਿ ਉੱਠ ਹੀ ਨਾ ਆਉਂਦਾ ਹੋਵੇ ਪ੍ਰਪੋਜ਼ਲ ਕਰਕੇ।
ਨਹੀਂ, ਮੈਂ ਨਹੀਂ ਪੀਣਾ।
ਹੈਲੋ।
ਨਹੀਂ ਸੱਚੀ ਸੀ ਆਹ ਕੋ ਕਰਨਾ ਉਹ ਗੋ
ਹਾਂ, ਓਕੇ ਓਕੇ, ਮੈਂ ਗਈ ਹਾਂ।
ਗੋਹਾ ਤਾਂ ਕੱਲ ਚੱਕਿਆ, ਗੋਹਾ ਤਾਂ ਮੈਨੂੰ ਦੱਸਣ ਪਤਾ ਸੀ।
ਮੈਂ ਸਵੇਰੇ ਚੱਕਿਆ ਗੋਹਾ, ਮੈਂ ਕੀਤਾ ਤੇ ਗੋਹਾ ਚੱਕਿਆ। ਨਹੀਂ ਭਾ- ਭਾਜੀ ਕਿੰਨੇ ਕ ਬੰਦੇ ਜਾਂਦੇ ਹੁੰਦੇ Purpose ਤੇ?
ਤੁਸੀਂ ਕਬਜ਼ਾ ਲੈਣ ਜਾਣਾ ਕਿ Purpose ਕਰਨ ਜਾਣਾ?
ਵਿਆਹ ਉਹਨੇ ਆ ਵਿਆਹ ਉਹਨੇ ਕਿੰਨੇ ਆਣਾ ਕਰਨਾ ਆ?
ਨਹੀਂ ਨਾ
ਉਹ ਤੇਨਾਂ ਵਿਆਹ ਔਲਕਾ ਕਰਨਾ ਤਾਂ ਕੱਲਿਆਂ ਨਹੀਂ ਜਾਣਾ।
ਫੇਰ ਤੇ ਹੋਰ ਬੰਦੇ ਕੀ ਲੈ ਕੇ ਜਾਣੇ ਆ?
ਬਸ ਗੋਪੀ, ਉਹਨੇ ਜਦੋਂ ਆਉਣਾ ਆ, ਠੀਕ ਵਾ, ਤੇ
ਨਹੀਂ ਨਾ ਮੈਂ
ਥਰਮੋਸ ਕਰਦੇ ਕੁੜੀ ਨੂੰ ਫਿਰ
ਤੂੰ ਏਦਾਂ ਕਰੀ, ਏਦਾਂ ਕਰੀ, ਤੂੰ ਤੂੰ ਨਾ ਉੱਧਰ ਨੂੰ ਜਾਈ ਕਿਉਂ ਤੇਰਾ ਸਾਹਾ ਵੱਜਣਾ, ਉਹਨੂੰ ਗਰਾਈ ਸੱਦ ਲਈ, ਉੱਥੇ ਕਰ ਦੇ।
ਇਹ ਗਰਾਈ ਲੈ ਕੇ ਆ ਜਾਣਗੇ।
ਹਾਂ, ਇਹ ਆ ਜਾਣਗੇ ਗਰਾਇਆ, ਗਰਾਈ ਆ ਜਾਣਗੇ।
ਸੀਕ੍ਰੇਟ ਪਲੇਸ ਮਿਲਾਂਗੇ।
ਹਾਂ, ਸਿਗਰਟ ਕਰਿਓ।
ਹਾਂ,
ਉਹਨੂੰ ਵੀ ਨਾ
ਸਿਗਰਟ ਨਹੀਂ,
ਦੋ ਮਾਸੀ ਆ
ਦੱਸੀ
ਸੀਕਰੇਟ।
ਤੁਹਾਡੀ।
ਗੁਰਜੀਤ, ਉਹਨੂੰ ਵੀ ਨਾ ਦੱਸਿਓ, ਇਹਨੂੰ ਵੀ ਨਹੀਂ, ਚੋਰੀ ਚੋਰੀ ਦੋਨਾਂ ਨੂੰ ਕਰਿਓ।
ਠੀਕ ਹੈ, ਚੱਲੂ।
ਚਲੋ ਤੁਰੋ ਚੱਲੀਏ ਫਿਰ
ਚੱਲੂ,
ਹੁਣ
Thank you ਤੁਹਾਡਾ ਹੈ।
ਚਲੋ।
ਦੇ ਹੁਣ ਤੁਸੀਂ ਮੰਨ ਗਏ
ਤੁਸੀਂ ਕਾਹਦੇ ਆਏ?
ਕਾਹਦੇ ਬਾਰੇ ਤੈਂ
ਆ ਮੰਨ ਗਏ, ਉਹ ਮੰਨ
ਵਿਆਹ?
ਕਰਨਾ Purpose?
ਯਾ ਭਾਜੀ ਕੋਈ ਹੋਰ ਸੌਖੀ ਜਿਹੀ ਚੀਜ਼ ਦੱਸ ਦੇ,
ਜਿੱਦਣ ਨਾ ਨਾ Purpose ਹੋ ਗਿਆ, ਮੈਨੂੰ ਫੋਨ ਕਰ ਦੇਈਂ ਤਾਂ ਮੈਂ ਆ ਜਾਊਂ।
ਲੈ।
ਕੋਈ ਸੌਖੀ ਜਿਹੀ ਚੀਜ਼ ਨਹੀਂ ਹੈਗੀ।
ਇਹ ਤੋਂ ਸੌਖੀ ਕੋਈ ਹੈ ਹੀ ਨਹੀਂ। ਇਹ ਦਿਲ ਵਾਲੀ ਗੱਲ ਆ ਤੇਰੀ, ਦਿਲ ਵਾਲੀ ਗੱਲ।
ਆ ਮੱਝ ਦਾ ਇਹਦਾ ਭੈਣ ਬਿਮਾਰੀ ਬੰਦੇ ਮੱਝ ਤੇ ਪ੍ਰਪੋਜ਼ਾ ਕਰਨ ਵਾਲੇ।
ਓਏ ਓਏ, ਪੈਰੀ ਪੈ ਜਾ, ਉਹ ਤਾਂ ਮਨਾਣਾ ਤਾਂ ਪਾਪਿਆ।
ਉਹ ਪੈ ਹੁਣ ਮੈਂ ਮੰਨ ਗਿਆ। ਪੰਜ ਸੌ
ਆਉ ਸੱਚ ਜਾਂਦਾ ਪਿਆਰ ਪਿਓਰ ਪਹਿਲੀ ਵਾਰ ਆਏ ਆ ਜੀਜੇ ਨੂੰ ਮੈਂ।
ਨਹੀਂ ਭਾਜੀ, ਵਿਆਹ ਹੁਣ ਤੁਸੀਂ ਵਿਆਹ ਹੋਊ
ਪਾਪਾ ਲੈ ਕੇ ਆਇਆ।
ਨਹੀਂ ਨਹੀਂ ਨਹੀਂ, ਬਸ ਪ੍ਰਪੋਜ਼ਲ ਕਰ
ਵਿਆਹ ਹੋਊ। ਉਹ ਯਾਰ ਭਾਈ ਕੋਈ ਹੋਰ ਸੌਖਾ ਤਰੀਕਾ ਦੇ।
ਹੋਰ ਹੈ ਨਹੀਂ ਕੋਈ, ਬਸ ਇਹੀ ਹੈ, ਹੋਰ ਕੁਛ ਨਹੀਂ।
ਉਹ ਲੰਮਾ ਪੈ ਜਾ ਓਏ।
ਲੰਮਾ ਪੈਣ ਨੂੰ ਉਹ ਕੋਈ ਜਗ੍ਹਾ ਆ ਜਿੱਥੇ ਲੰਮਾ ਪੈ ਕੇ ਮੈਂ ਮੱਥਾ ਟੇਕਾਂ?
ਬਸ ਬਸ ਗੁਰਜੀਤ, ਬਸ ਠੀਕ ਆ, ਹੋ ਗਈ ਗੱਲ ਹੁਣ,
ਆਹੋ ਕੋਈ
ਹੈਂ, ਚੱਲ ਠੀਕ ਹੈ, ਵਧੀਆ।
ਠੀਕ ਨੇ। ਹਾਂ, ਇਹ ਇਹਨਾਂ ਦਾ ਰੱਖਿਓ ਦੋਨਾਂ ਦਾ ਉੱਲਾ।
ਉਹ ਤੂੰ ਟੈਨਸ਼ਨ ਨਾ ਲੈ।
ਹਾਂ,
ਯਾਰ ਮੇਰੇ ਮੰਮੀ ਨਹੀਂ ਡੈਡੀ ਮੇਰੇ ਨੇ ਦੇਖੀ ਸੀ ਕੋਈ।
ਉਹ ਮਾਸੂਮਾਂ ਨੂੰ ਮੰਮੀ ਪਰਦਾ ਕਰ ਦਿੰਦੇ ਆ।
ਅਸੀਂ ਜਾਣਾ ਹੀ ਨਹੀਂ ਨਾਲ,
ਉਹ ਇਹਨੇ ਨਹੀਂ ਜਾਣਾ ਹੈਗਾ।
ਅਸੀਂ ਥੋੜੀ ਜਾਣਾ ਆ, ਉਹ ਵਿਚੋਲਾ ਜਾਊ।
ਮੈਂ ਪਾਪਾ ਲੈ ਜੂ ਆਪਣਾ ਮੈਂ ਨਾਲ।
ਲੈ ਦੱਸ, ਪਾਪੇ ਦਾ ਇਕੱਠੇ ਕਟਾਉਣੇ ਆ,
ਪਾਪੇ ਨੇ ਪਾਪੇ ਨੇ ਤੇਰੇ ਕੀ ਕਰਨਾ ਹੈ ਉੱਥੇ ਜਾ ਕੇ? ਹੈਂ?
ਵਿਚੋਲਾ ਤੇਰੇ ਨਾਲ ਵਾ।
ਤੂੰ ਦੁੱਧ ਚੰਗਦਾ ਆ।
ਸੱਚੀ ਕੋਈ ਹੈ ਨਾ ਦੇਸੀ ਜੇ ਕੁੜੀ ਹੁੰਦੀ, ਉਹਨੂੰ ਲਾਂਟੇ ਮੋਹ ਲੈ ਜਾਂਦਾ ਸਾਰੀ ਉਮਰ ਭੈਣ ਚ ਮੈਨੂੰ ਹੈ ਨਾ ਪੈਰ ਧੋ ਧੋ ਪੀਂਦੀ ਲੈ ਪੀਊਗਾ ਜ- ਜੱਗੋ ਬਾਹਰੇ
ਗੋਹੇ ਵਾਲੇ।
ਗੋਏ।
ਪੀਂਦੀ।
ਉਹ ਨਹੀਂ ਪੀਂਦੀਆਂ ਅੱਜ ਕੱਲ ਇੱਥੇ ਹੈ, ਉਹ
ਓਏ ਉਹ ਕਹਾਵਤ ਆ।
ਅੱਜ ਤਾਂ ਉਹ ਪਿਲਾਉਂਦੀਆਂ ਆ, ਪਿਲਾਉਣਾ ਅਸੀਂ।
ਨਹੀਂ ਪੀਂਦੀਆਂ, ਉਹ ਰਹਿਣ ਦੇ ਤੂੰ। ਉਹ ਸੁਪਨੇ ਰਹਿਣ ਦੇ ਤੂੰ ਜਿਹੜੇ ਤੇਰੇ ਲਾਂਟੇ ਮਾਰਦੇ ਆ।
ਪੀਣਾ ਨਹੀਂ, ਪਿਲਾਉਣਾ।
ਚਲੋ ਹੁਣ।
ਓਏ ਉਦਾਂ ਆਪਾਂ ਚਿੱਠੀ ਵੀਡੀਓ ਭੇਜ ਦਿੰਦੇ, ਐ ਕਰਕੇ ਵੀਡੀਓ ਭੇਜ ਦਿੰਦਾ।
ਚਲੋ ਤੁਰੋ, ਰੋਟੀ ਨੂੰ ਭੁੱਖੇ ਤਾਂ ਰੋਟੀਆਂ ਬਣਾਉਣੀਆਂ ਜਾ ਕੇ।
ਨਹੀਂ,
ਚਲ ਉੱਠ ਗੁਰਜੀਤ, ਉੱਠ ਉੱਠ ਤੁਰੋ।
ਇਹ ਲਾਂਟੇ ਵੱਲ ਨੂੰ ਬਹੁਤ ਜਾਂਦਾ।
ਉਹੀ ਤਾਂ ਮੈਂ ਸੋਚਦਾ ਆ।
ਆਹੋ।
ਨਹੀਂ ਗੁਰਜੀਤ, ਇਹਦਾ ਵੱਜਿਆ ਹੋਣਾ ਸਾਹਾ ਇੱਧਰ ਸੱਦਿਓ ਉਹਨੂੰ ਗਰਾਈ।
ਮਣੀ ਫੋਨ ਕਰਦਾ।
ਠੀਕ ਹੈ, ਕੋਈ ਗੱਲ ਨਹੀਂ, ਸੱਦ ਲਵਾਂਗੇ, ਸੱਦ ਲਵਾਂਗੇ,
ਮਣੀ ਨੂੰ ਫੋਨ ਕਰਿਓ।
ਫੋਨ ਕਰਦਾ।
ਕੋਈ ਗੱਲ ਨਹੀਂ। ਪ੍ਰਪੋਜ਼ਲ ਤਾਂ ਕਰਨਾ ਕਰਨਾ ਆ।
ਫੋਨ ਕਰ ਲਓ, ਫੋਨ ਆਉਂਦਾ ਮਣੀ ਦਾ।
ਜੇ ਨਾ
ਮੈਂ ਜਾਣਾ ਹੀ ਨਹੀਂ ਵਿਆਹ ਤੇ।
ਉਹ ਔਲਕਾ ਜਿਹਾ ਕਹਿ ਦੇ ਕਰਨਾ ਆ।
ਮੈਨੂੰ ਆ ਗਿਆ।
ਨਾ ਉਹਨੇ ਜਾਣਾ ਆ।
ਉਹ ਮਾਸੀ ਚੰਗਾ ਚੰਗਾ ਲੱਗਦਾ।
ਹਾਂਜੀ।